ਪ੍ਰਿੰਟ ਮੀਡੀਆ ਤੇ ਡਿਜੀਟਲ ਮੀਡੀਆ ਤੋਂ ਆਏ ਸਾਰੇ ਰਿਪੋਰਟਰਸ ਐਂਡ ਜਰਨਲਿਸਟ ਦਾ ਮੈਂ ਆਈਐਮਏ ਦੇ ਲੈਵਲ ਤੋਂ ਬਹੁਤ ਧੰਨਵਾਦ ਕਰਨਾ, ਕਿਉਂਕਿ ਸਾਡੇ ਇੱਕ ਅ, ਰਾਤ ਦੇ ਸੱਦੇ ਤੇ ਤੁਸੀਂ ਅੱਜ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਅ, ਧੰਨਵਾਦ ਹੈ ਜੀ। ਜੋ ਅੱਜ ਆਪਾਂ ਪ੍ਰੈਸ ਕਾਨਫਰੰਸ ਵਾਸਤੇ ਤੁਹਾਨੂੰ ਅ, ਤੰਗ ਕੀਤਾ ਹੈ, ਉਹ ਇਸ ਵਾਸਤੇ ਕੀਤਾ ਹੈ ਕਿ ਪਿਛਲੇ ਦਿਨਾਂ ਜਿਹੜਾ ਕੁਝ ਹੋ ਰਿਹਾ ਹੈ ਪੰਜਾਬ 'ਚ, ਸਪੈਸ਼ਲੀ ਬਠਿੰਡਾ 'ਚ ਤੇ ਸਪੈਸ਼ਲੀ ਅਗੇਂਸਟ ਡਾਕਟਰਸ ਜਿਹੜਾ ਹੋਇਆ ਪਿਛਲੇ ਇੱਕ ਡੇਢ ਹਫ਼ਤੇ 'ਚ, ਉਹਦੇ ਤੋਂ ਅਸੀਂ ਆਪ ਤੰਗ ਆ, ਤਾਂ ਅਸੀਂ ਸਾਨੂੰ ਜ਼ਰੂਰਤ ਪਈ ਕਿ ਅਸੀਂ ਤੁਹਾਨੂੰ ਤੰਗ ਕਰੀਏ ਤਾਂ ਜੋ ਸਾਡਾ ਮੈਸੇਜ ਜਿਹੜਾ ਹੈਗਾ ਉਹ ਮਾਸੇਜ 'ਚ ਜਾਵੇ, ਸਾਰਿਆਂ ਨੂੰ ਸੁਣੇ, ਐਡਮਿਨਿਸਟ੍ਰੇਸ਼ਨ ਨੂੰ, ਪੋਲੀਟੀਸ਼ੀਅਨਸ ਨੂੰ ਤੇ ਪਬਲਿਕ ਨੂੰ, ਸਾਰਿਆਂ ਨੂੰ ਸੁਣੇ। ਇੱਕ ਬਹੁਤ ਨੈਗੇਟਿਵ ਜਾਂ ਨੈਰੇਟਿਵ ਬਣਾ ਰੱਖਿਆ ਹੈ ਪੰਜਾਬ 'ਚ ਡਾਕਟਰਸ ਦੇ ਅਗੇਂਸਟ। ਕੋਈ ਡਾਕਟਰ ਦੀ ਗਲਤੀ ਹੋਵੇ ਨਾ ਹੋਵੇ, ਅਸੀਂ ਇਕੱਠੇ ਹੋ ਕੇ ਡਾਕਟਰ ਦੇ ਅਗੇਂਸਟ ਨਾਰੇ ਲਾਣਾ ਚਾਲੂ ਕਰ ਦਿੰਦੇ ਹਾਂ, ਡਾਕਟਰਸ ਦੇ ਅਗੇਂਸਟ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਡਾਕਟਰਸ ਨੂੰ ਕਟਘਰੇ 'ਚ ਖੜਾ ਕਰ ਦੇਣਾ ਚਾਲੂ ਕਰ ਦਿੰਦੇ ਹਾਂ। ਇਹੋ ਜਿਹੀ ਇੱਕ ਘਟਨਾ ਪਿਛਲੇ ਦਿਨਾਂ ਪੰਜਾਬ ਕੈਂਸਰ ਹਸਪੀਟਲ 'ਚ ਹੋਈ ਹੈ, ਜਿਹਦੇ 'ਚ ਇੱਕ ਅਠਾਰਾਂ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਸੀ ਜਿਹਦਾ ਉੱਥੇ ਇਲਾਜ ਚੱਲ ਰਿਹਾ ਸੀਗਾ, ਜਿਹੜਾ ਕਿ ਡਾਇਗਨੋਜ਼ਡ ਕੇਸ ਸੀਗਾ, ਮਤਲਬ ਕਰੈਕਟ ਕੇਸ ਸੀਗਾ ਬਲੱਡ ਕੈਂਸਰ ਦਾ। ਉਹਦਾ ਟ੍ਰੀਟਮੈਂਟ ਉੱਥੇ ਪੰਜਾਬ ਕੈਂਸਰ ਹਸਪੀਟਲ 'ਚ ਹੋਇਆ। ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਪੀਜੀਆਈ 'ਚ ਹੋਇਆ। ਉਸ ਬੱਚੇ ਨੂੰ ਟਰੀਟ ਕਰਿਆ, ਉਹਦੇ ਜਿਹੜੀ ਬਿਮਾਰੀ ਸੀ ਉਹ ਖਤਰਨਾਕ ਲੈਵਲ ਤੋਂ ਕੰਟਰੋਲ ਲੈਵਲ 'ਚ ਆ ਗਈ। ਇਨਸਟੀਡ ਆਫ ਸਾਡੇ ਜਿਹੜੇ ਡਾਕਟਰ ਸਾਹਿਬ ਹੈ ਉਹਨਾਂ ਨੂੰ ਧੰਨਵਾਦ ਕਰਨ ਦੇ, ਉਹਨਾਂ ਨੂੰ ਸ਼ਾਬਾਸ਼ੀ ਦੇਣ ਦੇ, ਲੋਕ ਇਕੱਠੇ ਹੋਏ, ਬੱਚੇ ਦੇ ਪੇਰੈਂਟਸ ਇਕੱਠੇ ਹੋਏ, ਉਹਨਾਂ ਨੇ ਯੂਨੀਅਨਾਂ ਇਕੱਠੀਆਂ ਕੀਤੀਆਂ, ਉਹਨਾਂ ਨੇ ਕੁਝ ਐਕਸਟੋਰਸ਼ਨਿਸਟ ਜਿਹੜੇ ਲੋਕ ਹੈਗੇ ਆ, ਜਿਹੜੇ ਐਨਜੀਓ ਦੇ ਨਾਮ ਤੇ ਜਾਂ ਅਮ, ਆਪਣੀ ਨੇਤਾਗਿਰੀ ਦੇ ਨਾਮ ਤੇ ਐਕਸਟੋਰਸ਼ਨ ਕਰਦੇ ਆ, ਉਹਨਾਂ ਨੂੰ ਇਕੱਠਾ ਕੀਤਾ ਤੇ ਸਾਡੇ ਡਾਕਟਰ ਸਾਹਿਬ ਤੋਂ ਉਹਨਾਂ ਨੇ ਪੰਜ ਲੱਖ ਰੁਪਏ ਦਾ ਐਕਸਟੋਰਸ਼ਨ ਕੀਤਾ। ਜਦੋਂ ਇਹਦੇ ਬਾਰੇ ਚ ਅ, ਡਾਕਟਰ ਸਾਹਿਬ ਦੱਸਣ, ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹਨਾ ਕਿ ਉਹ ਸਾਰੀਆਂ ਉਹ ਜਿਹੜਾ ਕੇਸ ਸੀਗਾ, ਉਸ ਕੇਸ ਵਿੱਚ ਜਿਹੜਾ ਉਹ ਬੱਚਾ ਆਇਆ ਸੀ, ਭੂ- ਕੀ ਨਾਮ, ਭੁਪਿੰਦਰ ਭੂਸ਼ਣ ਭੂਸ਼ਣ ਸਿੰਘ ਉਸ ਬੱਚੇ ਦਾ ਨਾਮ ਸੀਗਾ। ਉਹ ਬੱਚਾ ਜਦੋਂ ਡਾਕਟਰ ਸਾਹਿਬ ਕੋਲੇ ਪਹਿਲੀ ਵਾਰੀ ਆਇਆ, ਉਸ ਤੋਂ ਇੱਕ ਦਿਨ ਪਹਿਲਾਂ ਉਹਦੇ ਪੇਰੈਂਟਸ ਨੇ ਡਾਕਟਰ ਸਾਹਿਬ ਦੇ ਹਸਪੀਟਲ ਵਿੱਚ ਇੱਕ ਦੂਜੇ ਡਾਕਟਰ ਸਾਹਿਬ ਹੈ, ਉਹਨਾਂ ਨੂੰ ਰਿਪੋਰਟਾਂ ਭੇਜੀਆਂ ਸੀਗੀਆਂ ਕਿਤੇ ਬਾਹਰੋਂ ਹੋਈਆਂ ਹੋਈਆਂ। ਉਹਨਾਂ ਰਿਪੋਰਟਾਂ 'ਚ ਬਿਲਕੁਲ ਸਾਫ਼ ਲਿਖਿਆ ਹੋਇਆ ਹੈ ਕਿ ਬੱਚਾ A P M L, ਮਤਲਬ ਜਿਹੜਾ ਕਿ ਇੱਕ ਤਰੀਕੇ ਦਾ ਲਿਊਕੀਮੀਆ ਹੁੰਦਾ, ਕੈਂਸਰ ਹੁੰਦਾ, ਉਹਦੇ ਤੋਂ ਪੀੜਤ ਹੈ, ਡਾਕਟਰ ਸਾਹਿਬ ਦੇ ਹਸਪੀਟਲ ਆਉਣ ਤੋਂ ਪਹਿਲਾਂ। ਉਸ ਤੋਂ ਬਾਅਦ ਅਗਲੇ ਦਿਨ ਉਹ ਡਾਕਟਰ ਸਾਹਿਬ ਦੇ ਹਸਪੀਟਲ ਆਂਦਾ ਹੈ, ਉਹਦਾ ਆਯੁਸ਼ਮਾਨ 'ਚ ਇਲਾਜ ਹੁੰਦਾ ਹੈ। ਆਯੁਸ਼ਮਾਨ 'ਚ ਇਲਾਜ ਹੋ ਕੇ ਉਹ ਬੱਚਾ ਰਮਿਸ਼ਨ 'ਚ ਆ ਜਾਂਦਾ। ਸਾਡੀ ਭਾਸ਼ਾ 'ਚ ਉਹਨੂੰ ਰਮਿਸ਼ਨ ਕਹਿੰਦੇ ਆ, ਆਮ ਭਾਸ਼ਾ 'ਚ ਉਹਨੂੰ ਆਪਾਂ ਕਹਿ ਸਕਦੇ ਹਾਂ ਕਿਉਰ ਨਹੀਂ ਹੋਇਆ ਲੇਕਿਨ ਕੰਟਰੋਲਡ ਸਟੇਜ 'ਚ ਆ ਜਾਂਦਾ ਹੈ। ਮਤਲਬ ਬੱਚਾ ਖਤਰੇ ਤੋਂ ਇੱਕ ਵਾਰੀ ਬਾਹਰ ਆ ਗਿਆ ਤੇ ਮ- ਉਹਦਾ ਇਲਾਜ ਲਗਭਗ ਸੈਂਤੀ ਅੜਤੀ ਦਿਨ ਉੱਥੇ ਆਯੁਸ਼ਮਾਨ 'ਚ ਹੋਇਆ, ਉਹਦਾ ਇੱਕ ਪੈਸਾ ਨਹੀਂ ਲੱਗਿਆ। ਉਸ ਤੋਂ ਬਾਅਦ ਜਦੋਂ ਆਯੁਸ਼ਮਾਨ ਕਾਰਡ ਐਗਜ਼ੌਸਟ ਹੋ ਗਿਆ, ਉਸ ਤੋਂ ਬਾਅਦ ਉਸ ਦੇ ਜਿਹੜਾ ਅਗਲਾ ਜਿਹੜਾ ਇਲਾਜ ਹੈ, ਉਹ ਇਲਾਜ ਉਹਨਾਂ ਨੇ ਆਪਦੇ ਪੈਸਿਆਂ ਤੇ ਕਰਾਇਆ। ਜਦੋਂ ਉਸ ਤੋਂ ਬਾਅਦ ਲਗਭਗ ਛੱਬੀ ਸਤਾਈ ਦਿਨ ਤੋਂ ਬਾਅਦ ਉਹ ਆਪ ਬੱਚੇ ਨੂੰ ਛੁੱਟੀ ਕਰ ਦਿੱਤੀ ਗਈ, ਸਟੇਬਲ ਕੰਡੀਸ਼ਨ 'ਚ, ਕੰਟਰੋਲਡ ਕੰਡੀਸ਼ਨ 'ਚ। ਉਸ ਤੋਂ ਬਾਅਦ ਉਹਨਾਂ ਨੂੰ ਹੋ ਸਕਦਾ ਕਿਸੇ ਨੇ ਸਲਾਹ ਦਿੱਤੀ ਹੋਵੇ ਜਾਂ ਮਤਲਬ ਆਮ ਹੀ ਗੱਲ ਹੈ ਕਿ ਯਾਰ, ਹੁਣ ਤੇਰਾ ਆਯੁਸ਼ਮਾਨ ਕਾਰਡ ਤਾਂ ਐਗਜ਼ੌਸਟ ਹੋ ਗਿਆ, ਤੇਰੀ ਪੱਲਿਓਂ ਪੈਸੇ ਲੱਗੀ ਜਾਂਦੇ ਆ, ਕਿਉਂ ਨਾ ਤੂੰ ਇਲਾਜ ਪੀਜੀਆਈ ਤੋਂ ਕਰਾ ਲੈ ਜਾਂ ਕਿਸੇ ਹੋਰ ਇੰਸਟੀਚਿਊਟ ਤੋਂ ਕਰਾ ਲੈ, ਕਿਉਂਕਿ ਉੱਥੇ ਇਲਾਜ ਫ੍ਰੀ ਹੋ ਜਾਊਗਾ। ਤੇ ਉਹ ਆਪ ਦਾ ਇਲਾਜ ਕਰਾਉਣ ਪੀਜੀਆਈ ਚਲੇ ਗਏ। ਇੱਥੇ ਉੱਥੇ ਵੀ ਪੀਜੀਆਈ 'ਚ ਵੀ ਜਿਹੜਾ ਇਲਾਜ ਹੋਇਆ ਹੈ, ਉਹ ਡਾਕਟਰ ਸਾਹਿਬ ਦੀ ਜਿਹੜੀ ਡਾਕਟਰ ਅਨੁਜ ਬੰਸਲ ਦੇ ਨੇ ਜਿਹੜਾ ਡਾਇਗਨੋਸਿਸ ਕੀਤਾ ਸੀਗਾ, ਉਹੀ ਡਾਇਗਨੋਸ ਪੀਜੀਆਈ ਵਾਲਿਆਂ ਨੇ ਵੀ ਕੰਟੀਨਿਊ ਕੀਤਾ। ਉਹਦੇ ਹਿਸਾਬ ਤੇ ਹੀ ਪੀਜੀਆਈ ਵਾਲਿਆਂ ਨੇ ਉਹ ਜਿਹੜਾ ਟ੍ਰੀਟਮੈਂਟ ਹੈ, ਉਹ ਉਹਨੂੰ ਰਿਕਮੈਂਡ ਕੀਤਾ। ਆ ਤਾਂ ਆ ਤਾਂ ਚੀਜ਼ ਹੈ, ਤੁਹਾਨੂੰ ਮੈਂ ਸਾਰੀ ਸਟੋਰੀ ਦੱਸੀ ਹੈ। ਪ੍ਰੋਬਲਮ ਆਈ ਕਿ ਦੇਖੋ, ਜਿਹੜਾ ਉਹ ਧਰਨਾ ਲੱਗਿਆ ਡਾਕਟਰ ਸਾਹਿਬ ਦੇ ਹਸਪੀਟਲ ਦੇ ਸਾਹਮਣੇ, ਉੱਥੇ ਪਹਿਲਾਂ ਸਭ ਤੋਂ ਵੱਡਾ ਝੂਠ ਆ ਬੋਲਿਆ ਗਿਆ ਕਿ ਮਰੀਜ਼ ਦੇ ਕੈਂਸਰ ਨਹੀਂ ਸੀਗਾ। ਪਹਿਲੀ ਗੱਲ, ਮਰੀਜ਼ ਪਹਿਲਾਂ ਹੀ ਡਾਇਗਨੋਜ਼ਡ ਆਇਆ ਸੀ, ਉਹਦੇ ਕੈਂਸਰ ਪਹਿਲਾਂ ਤੋਂ ਹੀ ਉਹਨੂੰ ਆਪ ਨੂੰ ਵੀ ਪਤਾ ਸੀ, ਉਹਦੇ ਪਰਿਵਾਰ ਨੂੰ ਵੀ ਪਤਾ ਸੀਗਾ। ਉਸ ਤੋਂ ਬਾਅਦ ਕਹਿੰਦੇ ਕਿ ਜੀ ਉਹਦੇ ਉਹਨੂੰ ਉਹਨੂੰ ਉਹਦਾ ਐਵੇਂ ਹੀ ਟ੍ਰੀਟਮੈਂਟ ਕੀਤਾ ਗਿਆ, ਪੀਜੀਆਈ ਵਾਲਿਆਂ ਨੇ ਸਾਨੂੰ ਕਹਿਤਾ ਕਿ ਇਹਦੇ ਕੈਂਸਰ ਹੈ ਹੀ ਨਹੀਂ, ਜਦੋਂ ਕਿ ਪੀਜੀਆਈ ਦਾ ਡਾਕੂਮੈਂਟ ਸਾਡੇ ਕੋਲ ਹੈਗੇ, ਪੀਜੀਆਈ ਦੀਆਂ ਉਹਨਾਂ ਦੀਆਂ ਓਪੀਡੀ ਦੀਆਂ ਸਲਿੱਪ ਸਾਡੇ ਕੋਲ ਹੈਗੀਆਂ, ਉਹਨਾਂ ਤੇ ਬਿਲਕੁਲ ਸਾਫ਼-ਸਾਫ਼ ਉਹੀ ਏਪੀਐਮਐਲ ਡਾਇਗਨੋਸਿਸ ਲਿਖਿਆ ਹੋਇਆ ਤੇ ਉਹੀ ਟ੍ਰੀਟਮੈਂਟ ਜਿਹੜਾ ਛੁੱਟੀ ਤੋਂ ਬਾਅਦ ਦੇਣਾ ਹੁੰਦਾ, ਉਹੀ ਟ੍ਰੀਟਮੈਂਟ, ਉਹੀ ਕੀਮੋਥੈਰੇਪੀ ਪੀਜੀਆਈ ਵਾਲਿਆਂ ਨੇ ਰਿਕਮੈਂਡ ਕਰ ਰੱਖੀ ਹੈ। ਜੇ ਉਹਦੇ ਉਹ ਕੈਂਸਰ, ਬਲੱਡ ਕੈਂਸਰ ਨਾ ਹੋਵੇ ਤੇ ਪੀਜੀਆਈ ਵਾਲੇ ਉਹ ਕਿਵੇਂ ਕਰਨ? ਆ ਬਹੁਤ ਵੱਡਾ ਝੂਠ ਬੋਲ ਕੇ ਪੂਰੀ ਸੁਸਾਇਟੀ ਨੂੰ ਗੁੰਮਰਾਹ ਕੀਤਾ ਗਿਆ। ਉਹਨਾਂ ਧਰਨਾ ਵਾਲਿਆਂ ਦੇ ਪਾਸੋਂ ਪੂਰੀ ਸੁਸਾਇਟੀ ਨੂੰ ਗੁੰਮਰਾਹ ਕੀਤਾ ਗਿਆ, ਡਾਕਟਰਸ ਦੇ ਅਗੇਂਸਟ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਦਾ ਮਕਸਦ ਬਸ ਇੱਕੋ ਹੀ ਸੀਗਾ ਕਿ ਜਿਵੇਂ ਤਿਵੇਂ ਹੋ ਕੇ ਡਾਕਟਰ ਤੋਂ ਪੈਸੇ ਐਕਸਟੋਰਟ ਕੀਤੇ ਜਾਣ। ਉਸ ਟਾਈਮ ਅੰਡਰ ਪ੍ਰੈਸ਼ਰ ਡਾਕਟਰ ਸਾਹਿਬ ਨੇ, ਕਿਉਂਕਿ ਧਰਨਾ ਲਾ ਕੇ ਸਾਹਮਣੇ ਬੈਠੇ ਸੀਗੇ, ਅੰਡਰ ਪ੍ਰੈਸ਼ਰ ਡਾਕਟਰ ਸਾਹਿਬ ਨੇ ਪੰਜ ਲੱਖ ਰੁਪਏ ਉਹਨਾਂ ਨੂੰ ਦਿੱਤੇ ਹੈ। ਆ ਵੀ ਔਨ ਰਿਕਾਰਡ ਹੈ ਕਿ ਹਾਂ, ਡਾਕਟਰ ਸਾਹਿਬ ਨੇ ਪੈਸੇ ਦਿੱਤੇ ਹੈ। ਪਰ ਸਾਡੀ ਹੁਣ ਆ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਪੋਲੀਟੀਸ਼ੀਅਨਸ ਨੂੰ ਕਿ ਅਗਰ ਇਸ ਤਰੀਕੇ ਦਾ ਹੀ ਕੰਮ ਚੱਲਦਾ ਰਿਹਾ ਤੇ ਫਿਰ ਪੰਜਾਬ 'ਚ ਡਾਕਟਰਸ ਕਿਵੇਂ ਲੋਕਾਂ ਦਾ ਇਲਾਜ ਕਰਨਗੇ, ਕਿਵੇਂ ਅਸੀਂ ਲੋਕਾਂ ਨੂੰ ਆਪ ਦੀਆਂ ਸੇਵਾਵਾਂ ਦੇ ਦੇ ਸਕਾਂਗੇ? ਆਹ ਚੀਜ਼ਾਂ ਡਿਸਕਲੋਜ਼ ਕਰਨ ਵਾਸਤੇ, ਇਹਨਾਂ ਚੀਜ਼ਾਂ ਵਾਸਤੇ ਅਸੀਂ ਤੁਹਾਨੂੰ ਬੁਲਾਇਆ ਹੈ।
ਕਿਹੜੇ ਪੋਲੀਟੀਸ਼ੀਅਨ ਹੈ ਜੀ, ਕਿਹੜੇ ਉਹ ਐਨਜੀਓ ਹੈ ਜਿਹੜੇ ਬਲੈਕਮੇਲ ਕਰਦੇ?
ਸਰ, ਦੇਖੋ, ਸਾਡੇ
ਪੰਜਾਬੀ ਚ ਚਾਹਾਂ ਬਿਲਕੁਲ ਨਾਮ ਲੈਣਾ ਪਏਗਾ।
ਨਹੀਂ, ਨਾਮ ਲੈਣਾ ਪਏਗਾ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ, ਇਹ ਨਹੀਂ, ਤੁਸੀਂ ਐਡਾ ਵੱਡਾ ਐਲੀਗੇਸ਼ਨ ਲਾਇਆ, ਕਮ ਸੇ ਕਮ ਕਲੀਅਰ ਤਾਂ ਕਰੋ ਨਾ।
ਮਤਲਬ ਉਹਨਾਂ ਦਾ ਪੱਖ ਵੀ ਤਾਂ ਲਿਆ ਜਾਏਗਾ।
ਅਸੀਂ ਔਨ ਰਿਕਾਰਡ ਕਰਨੇ, ਔਨ ਰਿਕਾਰਡ ਹੋਊਗਾ ਫਿਰ ਤਾਂ ਨਾਮ
ਫਿਰ ਉਹਨਾਂ ਦਾ ਪੱਖ ਲਿਆ ਜਾਊਗਾ ਵੀ ਤੁਹਾਡੇ ਤੇ ਆ ਦੋਸ਼ ਲੱਗਦੇ ਆ ਵੀ ਤੁਹਾਡੇ ਚ ਭੇਡਾਂ ਇਹੋ ਜਿਹੀਆਂ ਹੈ ਹੀ, ਉਹਨਾਂ ਨੂੰ ਸਿੱਧੇ ਤੌਰ ਤੇ ਪੱਤਰਕਾਰ
ਕਲੀਅਰ ਤਾਂ ਕਰੋ। ਫਿਰ ਤੁਸੀਂ ਜੇ ਤੁਸੀਂ ਸੱਚੇ ਸੀ, ਫਿਰ ਪੰਜ ਲੱਖ ਕਿਉਂ ਦਿੱਤਾ?
ਪੰਜ ਲੱਖ ਕਿਉਂ ਦਿੱਤਾ? ਜੇ ਸਾਡੇ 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 ਸਾਹਮਣੇ ਬੈਠੇ ਆ ਲੋਕ।
ਬੈਠੇ ਰਹਿਣ ਤੋਂ ਫਿਰ
ਡੇਢ ਸੌ, ਹਾਂ ਹਾਂ, ਮੈਂ ਉਹੀ ਗੱਲ ਕਹਿ ਰਿਹਾ, ਡੇਢ ਸੌ ਲੋਕ ਸਾਡੇ ਸਾਹਮਣੇ ਬੈਠੇ ਆ। ਅਸੀਂ ਐਪਲੀਕੇਸ਼ਨ ਦੇਤੀ ਗਈ ਹਨਾ, ਅਸੀਂ ਐਪਲੀਕੇਸ਼ਨ ਦੇਤੀ ਗਈ, ਪੁਲਿਸ ਸਾਡੇ ਸਾਹਮਣੇ ਬੈਠੀ ਹੈ, ਪੁਲਿਸ ਸਾਡੇ ਸਾਹਮਣੇ ਬੈਠੀ ਹੈ।
ਪਿੱਛੇ ਚੁੱਪ ਕਰ ਜਾਓ।
ਜੇ ਤਿੰਨ ਦਿਨ, ਸਾਢੇ ਤਿੰਨ ਦਿਨ ਤੱਕ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਹਟਾ ਸਕਦਾ, ਸਾਡੇ ਤੇ ਪ੍ਰੈਸ਼ਰ ਪੈਂਦਾ ਰਹਿੰਦਾ ਹੈ, ਅਸੀਂ ਕੀ ਕਰਾਂਗੇ, ਦੱਸੋ ਤੁਸੀਂ?
ਡਾਕਟਰ ਸਾਹਿਬ, ਤੁਸੀਂ ਵੀ ਤਾਂ ਇੰਨੇ ਵੱਡੇ ਹਸਪਤਾਲ ਹੈ, ਕਿੰਨੇ ਮੈਂਬਰ ਹੈ ਤੁਹਾਡੇ, ਤੁਸੀਂ ਵੀ ਨਾਲ ਬਹਿ ਸਕਦੇ ਸੀ।
ਨਾਲ ਬਹਿ ਸਕਦੇ ਸੀਗੇ ਸਰ, ਸਾਰਾ ਕੁਝ ਕਰ ਸਕਦੇ ਸੀ ਅਸੀਂ ਨਾਲ, ਪਰ ਤੁਸੀਂ ਕੀ ਸੋਚਦੇ ਹੋ ਕਿ ਜਿਹੜੀ ਕੋਈ ਅਨਲੌਫੁਲ ਇਵੈਂਟ ਹੈ, ਉਹਦਾ ਕੰਮ ਅਸੀਂ ਵੀ ਅਨਲੌਫੁਲ ਤਰੀਕੇ ਨਾਲ ਕਰੀਏ?
ਪ੍ਰਸ਼ਾਸਨ ਦੀ ਕਾਰਵਾਈ
ਅਨਲੌਫੁਲ ਅਨਲੌਫੁਲ ਤਰੀਕੇ ਨਾਲ ਜੇ ਇਵੈਂਟ ਕਰਨਾ ਹੈ, ਅਗਲੀ ਵਾਰੀ ਧਰਨਾ ਲੱਗੂਗਾ, ਅਸੀਂ ਸਾਹਮਣੇ ਧਰਨਾ ਲਾਵਾਂਗੇ। ਆ ਮੈਂ ਤੁਹਾਨੂੰ ਅਸ਼ੋਰ ਕਰਨਾ।
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਕਿਸਾਨਾਂ ਦੇ ਅਗੇਂਸਟ ਤੁਸੀਂ ਅਗੇਂਸਟ ਧਰਨਾ ਲਾਇਆ ਸੀ, ਤੁਸੀਂ ਖੁਦ ਵੀ ਧਰਨਾ ਲਾਇਆ ਸੀਗਾ।
ਆਹ ਗੱਲ
ਲਾ ਸਕਦੇ ਸੀਗੇ।
ਪਰਚੇ ਦਾਖਲ हुए अपने अपने खिलाफ पर्चे दाखिल हुए, डॉक्टर अभी भी भुगत रहे हैं।
ਤੇ ਨਾਲੇ ਤੁਸੀਂ ਇੰਨੀ ਦੇਰੀ
ਇੰਨੀ ਦੇਰੀ ਬਾਅਦ ਪ੍ਰੈਸ ਕਾਨਫਰੰਸ ਕਰ ਹਾਂਜੀ
ਸਵਾਲ ਜਵਾਬ ਲੈ ਲਓ।
ਵਰਮਾ ਜੀ।
ਹਾਂਜੀ, ਇੰਨੀ ਦੇਰੀ ਬਾਅਦ ਜਿਹੜਾ ਪ੍ਰੈਸ ਕਾਨਫਰੰਸ ਕਰਨ ਦੇ ਪਿੱਛੇ ਰੀਜ਼ਨ ਆ ਹੈ ਕਿ ਅਸੀਂ ਸ- ਇਸ ਸਾਰੇ ਦੇ ਵਿੱਚ ਕੱਲ ਅਸੀਂ ਇੱਕ ਕੰਪਲੇਂਟ ਦਾਇਰ ਕੀਤੀ ਹੈਗੀ ਹੈ ਐਸਐਚਓ ਕੋਤਵਾਲੀ ਨੂੰ, ਅਸੀਂ ਕੰਪਲੇਂਟ ਦਿੱਤੀ ਹੈ ਐਸਐਸਪੀ ਸਾਹਿਬ ਨੂੰ। ਅਸੀਂ ਜਿਹੜੇ ਡਾਕੂਮੈਂਟ ਸੀਗੇ ਪੀਜੀਆਈ ਵਾਲੇ, ਉਹ ਸਾਡੇ ਅ, ਚਾਹੁੰਦੇ ਸੀ ਕਿ ਸਾਡੇ ਕੋਲੇ ਆ ਜਾਣ ਤਾਂ ਕਿ ਅਸੀਂ ਜਿਹੜੀ ਵੀ ਗੱਲ ਕਹੀਏ ਉਹ ਪੱਕੇ ਪੈਰੀ ਕਹੀਏ। ਜੇ ਉਹ ਕਹਿ ਰਿਹਾ ਕਿ ਪੀਜੀਆਈ ਵਾਲੇ ਨਾ ਕਰ ਰਹੇ ਆ, ਅਸੀਂ ਕਹਿ ਰਹੇ ਹਾਂ ਨਹੀਂ, ਪੀਜੀਆਈ 'ਚ ਉਹੀ ਇਲਾਜ ਚੱਲ ਰਿਹਾ, ਤਾਂ ਜਾਂ ਤਾਂ ਸਾਡੇ ਕੋਲ ਸਬੂਤ ਹੋਣਾ ਚਾਹੀਦਾ ਜਾਂ ਉਹਨਾਂ ਕੋਲੇ ਸਬੂਤ ਹੋਣਾ ਚਾਹੀਦਾ। ਜਦ
ਤੁਹਾਡੇ ਕੋਲੇ ਡਾਕੂਮੈਂਟ ਸੀਗਾ ਤੁਹਾਡਾ, ਤੁਸੀਂ ਇਲਾਜ ਕਰ ਰਹੇ ਸੀ।
ਹਾਂਜੀ।
ਤੁਹਾਨੂੰ ਵਿਸ਼ਵਾਸ ਸੀ ਵੀ ਅਸੀਂ ਇਸ ਚੀਜ਼ ਦਾ ਇਲਾਜ ਕਰ ਰਹੇ ਹਾਂ, ਅਸੀਂ ਸਹੀ ਕਰ ਰਹੇ ਤੇ ਤੁਸੀਂ ਜਿਸ ਦਿਨ ਧਰਨਾ ਲੱਗਿਆ ਸੀ, ਫਸਟ ਇਨਫੋਰਮੇਸ਼ਨ, ਫਸਟ ਕੰਪਲੇਂਟ ਤੁਹਾਡੀ ਉਹਦੇ ਉਸ ਦਿਨ ਕਿਉਂ ਨਹੀਂ ਕੀਤੀ?
ਸਹੀ ਕਰ ਰਹੇ ਹਾਂ। ਹਾਂਜੀ।
ਗਈ ਹੈ ਸਰ।
ਉਸ ਦਿਨ ਗਈ ਹੈ ਸਰ, ਉਸ ਦਿਨ ਗਈ ਹੈ।
ਗਈ ਹੈ।
ਬਿਹੇਵੀਅਰ ਇਹ ਸੀਗਾ, ਜੇ ਕੋਈ ਪ੍ਰੈਸ ਵਾਲਾ ਫੋਨ ਕਰਦਾ ਸੀ ਤਾਂ ਉਹਦੀ ਕਹਿੰਦੇ ਸੀਗੇ ਤੁਹਾਨੂੰ ਅਸੀਂ ਵੀਡੀਓ ਭੇਜ ਦਿੰਨੇ ਆ।
ਸਰ, ਸਾਡੀ ਇੰਟਰਵਿਊ ਲੈ ਕੇ ਗਏ ਆ।
ਨਾਲ ਗੱਲ ਹੋਈ ਆ ਬੈਠੇ ਡਾਕਟਰ।
ਇੰਟਰਵਿਊ ਲੈ ਕੇ ਗਏ ਆ, ਸੇਮ ਡੇ ਅਸੀਂ ਇੰਟਰਵਿਊ ਦਿੱਤੀ ਹੈ।
ਤੁਸੀਂ ਇਹ ਗੱਲ ਕਹਿ ਰਹੇ ਹੋ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਸਰ, ਉਦੋਂ ਹੁਣ ਕਿੰਨਿਆਂ ਨਾਲ ਅਸੀਂ ਗੱਲ ਕਰ ਪਾਵਾਂਗੇ? ਅਸੀਂ ਜਿੰਨੇ ਉਹ ਸਾਡੇ ਕੋਲ ਅਵੇਲੇਬਲ ਸੀ, ਅਸੀਂ ਉਹਨਾਂ ਨਾਲ ਗੱਲ ਕਰ ਲਈ ਸੀ।
ਡਾਕਟਰ ਸਾਹਿਬ, ਜੇ ਤੁਸੀਂ ਜੇ ਤੁਸੀਂ ਸੱਚੇ ਹੋ ਤਾਂ
ਫਿਰ ਅੱਜ
ਇਕੱਠੇ ਹੈ।
अपने
पर्चे दर्ज एक सौ चवालीस सड़क रोक दे।
ਇਕੱਠੇ ਹੈ ਅੱਜ ਇਕੱਠੇ ਆ ਸਰ ਸਾਰੇ।
केस दर्ज हुए थे।
ਇਕੱਠੇ ਹੈ ਨਾ ਸਾਰੇ।
ਜੇ ਨਹੀਂ ਕਰਨੀ ਫਿਰ ਅੱਜ ਕਿਉਂ ਕਰਨੀ ਸੀ? ਜੇ ਨਹੀਂ ਗੱਲ ਕਰਨੀ ਸੀ ਉਸ ਦਿਨ।
ਨਹੀਂ, ਮਤਲਬ ਮਤਲਬ ਇ- ਇੱਕ ਮਿੰਟ, ਇੱਕ ਮਿੰਟ, ਦੇਖੋ, ਆ ਜਿਹੜਾ ਆ ਜਿਹੜਾ ਤੁਹਾਡਾ ਪ੍ਰਸ਼ਨ ਹੈਗਾ ਕਿ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨੇ ਆ, ਕੀ ਸਾਡਾ ਰਾਈਟ ਨਹੀਂਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਤੇ ਸਾਰਿਆਂ ਨੂੰ ਦੱਸਣ ਦਾ ਕਿ ਅਸਲੀਅਤ ਕੀ ਹੈ?
ਹੱਕ ਬਣਦਾ ਸੀ।
ਨਹੀਂ, ਦੇ- ਦੇਖੋ,
ਅੱਜ ਵੀ ਹੱਕ ਹੈ।
ਰਾਈਟ ਤੋਂ ਡਿਨਾਈ ਨਹੀਂ ਕਰਦੇ।
ਰਾਈਟ
ਅਸੀਂ ਪ੍ਰੈਸ ਵਾਲਿਆਂ ਨੂੰ ਐ ਸਮਝਦੇ ਸੀ ਵੀ ਇੱਕ ਆ ਗਈ ਤੇ ਭੇਜ ਦਿਓ।
ਇੱਕ ਮਿੰਟ ਵਰਮਾ ਜੀ, ਅਸੀਂ ਇਹ ਡਿਨਾਈ ਨਹੀਂ ਕਰਦੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਇੱਕ ਕੀਤੀ, ਦਸ ਕਰੋ।
ਹੂੰ
ਤੁਹਾਡਾ ਰਾਈਟ ਹੈ, ਤੁਸੀਂ ਬਿਲਕੁਲ ਕਰੋ, ਅਸੀਂ ਇਸ ਗੱਲ ਪਿੱਛੇ ਨਹੀਂ ਕਰਦੇ। ਕੀ ਸਾਡਾ ਰਾਈਟ ਨਹੀਂ ਵੀ ਅਸੀਂ ਸਵਾਲ ਪੁੱਛੀਏ?
ਨਹੀਂ ਨਹੀਂ, ਤੁਸੀਂ ਮੈਂ ਤੁਹਾਡੇ ਰਾਈਟ ਤੱਕ ਨਹੀਂ, ਮੈਂ ਵੀ ਤੁਹਾਨੂੰ ਜਵਾਬ ਹੀ ਦੇ ਰਿਹਾ।
ਅ- ਅਸੀਂ ਵੀ ਆਪਦਾ ਰਾਈਟ ਨਾਲ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਹਾਂਜੀ।
ਉਸ ਦਿਨ ਵੀ ਜੇ ਇਹਨਾਂ ਨੂੰ ਫੋਨ ਕੀਤਾ ਸੀ ਜਾਂ ਮੇਰੇ ਕਿਸੇ ਬ੍ਰਦਰ ਨੇ ਫੋਨ ਕੀਤਾ ਸੀ, ਤਾਂ ਉਹ ਰਾਈਟ ਦੇ ਬਾਰੇ ਤੁਹਾਡਾ ਪੱਖ ਲੈਣ ਵਾਸਤੇ ਕੀਤਾ ਸੀ।
ਹਾਂਜੀ। ਨਹੀਂ, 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 ਮੈਂ-
ਅਸੀਂ ਇੱਕ ਪਾਸੇ ਵਾਲੀ ਤੁਹਾਡੀ ਤੁਹਾਡਾ ਕੀ ਵਿਊ ਹੈ, ਤੁਹਾਡਾ ਬਰਾਬਰ ਕੀ ਹੈ, ਇਸ ਤੁਹਾਡੇ ਤੁਹਾਡੇ ਵਾਸਤੇ ਕੀਤਾ ਸੀ ਉੱਥੇ ਵੀ।
ਦੇਖੋ,
ਤੁਸੀਂ ਇਹ
ਇੱਕ ਡਾਕਟਰ ਸਾਹਿਬ, ਪੋਲੀਟੀਸ਼ੀਅਨ ਤੇ ਉਹ ਕਿਹੜੇ ਲੋਕ ਨੇ?
ਦੇਖੋ, mental mental status mental status ਜਦੋਂ ਬੰਦਾ ਅੰਡਰ ਐਨਕੋਰਸਮੈਂਟ ਹੁੰਦਾ ਹੈ, ਅੰਡਰ ਪ੍ਰੈਸ਼ਰ ਹੁੰਦਾ ਹੈ, ਉਸ ਟਾਈਮ ਉਹਦਾ ਜਿਹੜਾ ਮੈਂਟਲ ਸਟੇਟਸ ਹੁੰਦਾ ਹੈ, ਉਹ ਕਿਸ ਤਰੀਕੇ ਦਾ ਹੁੰਦਾ ਹੈ, ਕਿਸ ਤਰੀਕੇ ਦਾ ਨਹੀਂ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਉਸ ਮੈਂਟਲ ਉਸ ਮੈਂਟਲ ਜਿਹੜੀ ਪ੍ਰੈਸ਼ਰ ਸੀ, ਉਹਦੇ ਚੋਂ ਥੋੜਾ ਬਹੁਤ ਬਾਹਰ ਆਏ। ਉਸ ਤੋਂ ਬਾਅਦ ਹੀ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਜਿਹੜੀ ਸਾਡੇ ਬਾਰੇ ਇੰਨੀਆਂ ਨੈਗੇਟਿਵ ਗੱਲਾਂ ਬੋਲੀਆਂ ਗਈਆਂ, ਜੇ ਆਹ ਗੱਲਾਂ ਪਬਲਿਕ ਤੱਕ ਨਹੀਂ ਜਾਣਗੀਆਂ ਤੇ ਫਿਰ ਸਾਨੂੰ ਐ ਲੱਗਦਾ ਕਿ ਆ ਫਿਰ ਜਸਟਿਸ ਨਹੀਂ ਹੋਊਗਾ।
ਡਾਕਟਰ ਸਾਹਿਬ, ਕਿਹੜੇ ਲੋਕ ਆ, ਉਹਨਾਂ ਦੇ ਨਾਮ ਤਾਂ ਦੱਸੋ।
ਦੇਖੋ, ਮੇਰੀ ਗੱਲ ਸੁਣੋ।
ਦੇਖੋ, ਦੋ ਚਾਰ ਨਾਮ।
ਨਾ- ਦੋ ਚਾਰ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੁਸੀਂ ਸਾਡੇ ਮੂੰਹ ਤੋਂ ਕਿਉਂ ਕਰਵਾਉਣਾ ਚਾਹੁੰਦੇ ਹੋ? ਦੇਖੋ,
ਬਹੁਤ ਕੁਝ ਪਤਾ ਹੁੰਦਾ ਜੀ, ਸਾਰਾ ਕੁਝ ਦੱਸਣਾ ਤਾਂ ਪੈਣਾ ਨਾ ਸਰ।
ਐਨੀਆਂ ਚੀਜ਼ਾਂ ਐਨੀਆਂ ਚੀਜ਼ਾਂ ਫੇਸਬੁੱਕ ਤੇ ਲਾਈਵ ਹੋਈਆਂ, ਐਨੀਆਂ ਚੀਜ਼ਾਂ ਫੇਸਬੁੱਕ ਤੇ ਲਾਈਵ ਹੋਈਆਂ, ਤੁਹਾਨੂੰ ਸਭ ਪਤਾ ਹੈ।
ਡਾਕਟਰ ਸਾਹਿਬ, ਨਾਮ ਨਹੀਂ ਲਓਗੇ, ਐਲੀਗੇਸ਼ਨ ਲਾਇਆ ਨਹੀਂ ਪਬਲਿਸ਼ ਹੋਊਗੀ, ਅਸੀਂ ਬਾਉਂਡ ਆ ਜਾਂ ਤਾਂ ਬਾਈ ਨੇਮ ਤੁਸੀਂ ਤੁਸੀਂ ਔਨ ਰਿਕਾਰਡ ਔਨ ਰਿਕਾਰਡ ਕਿਆ ਔਨ ਰਿਕਾਰਡ?
ਨਹੀਂ ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ,
ਜਦੋਂ ਤੁਸੀਂ ਪੰਜ ਲੱਖ ਰੁਪਏ ਕਹਤਾ ਜੀ ਤੁਸੀਂ।
ਕਿਆ ਕਿਆ
ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਪੰਜ ਲੱਖ ਰੁਪਇਆ ਦਿੱਤਾ, ਕਿਹਨੂੰ ਦਿੱਤਾ ਜੀ?
ਡਾਕਟਰ ਸਾਹਿਬ,
ਪੰਜ ਲੱਖ ਰੁਪਏ ਕਿਹਨੂੰ ਦਿੱਤੇ?
ਤੁਸੀਂ ਪੰਜ ਲੱਖ ਰੁਪਇਆ ਕਿਹਨੂੰ ਦਿੱਤਾ ਜੀ?
ਜਿਹੜੇ ਪੇਸ਼ੈਂਟ ਦੇ ਨਾਲ ਬੰਦੇ ਆਏ ਸੀ ਜੀ, ਉਹਨਾਂ ਨੂੰ।
ਕੌਣ ਸੀਗੇ
ਔਨ ਰਿਕਾਰਡ ਆ ਸਰ।
ਕਿਹਦੇ ਨਾਂ ਤੇ?
ਵੀਡੀਓ ਦੀ।
ਕਿਹਦੇ ਨਾਂ ਤੇ ਚੈੱਕ ਦਿੱਤਾ ਜੀ?
ਚੈੱਕ ਨਹੀਂ ਦਿੱਤਾ ਜੀ, ਕੈਸ਼ ਲੈ ਕੇ ਗਏ ਉਹ।
ਤੁਸੀਂ ਔਨ ਰਿਕਾਰਡ ਕਹਿ ਔਨ ਰਿਕਾਰਡ ਆ, ਉਹ ਪੈਸੇ ਦਿੱਤੇ, ਕੋਈ ਪ੍ਰੂਫ ਕੀ ਹੈ?
ਪ੍ਰੂਫ ਪ੍ਰੂਫ ਉਹ ਵੀਡੀਓ, ਜਿਹੜੀ ਵੀਡੀਓ 'ਚ ਉਹ ਇਮੀਡੀਏਟਲੀ ਫੇਸਬੁੱਕ ਤੇ ਆਪ ਲਾਈਵ ਹੋ ਕੇ ਉਹਨਾਂ ਨੇ ਆਪ ਦੱਸਿਆ ਹੈ ਕਿ ਜੀ ਆਹ ਦੇਖੋ ਜੀ, ਅਸੀਂ ਪੰਜ ਲੱਖ ਰੁਪਏ ਲਿਆ ਕੇ ਤੇ ਮਰੀਜ਼ ਦੇ ਪੇਰੈਂਟਸ ਨੂੰ ਦੇ ਰਹੇ ਹਾਂ।
ਉਹਨਾਂ ਨੇ-
ਡਾਕਟਰ ਸਾਹਿਬ, ਅੱਜ ਡਾਕਟਰ ਸਾਹਿਬ
ਵੀਡੀਓ ਦਿਖਾ ਦਿਓ।
ਵੀਡੀਓ ਚਲਾ ਦਿਓ।
ਉਹ ਵੀਡੀਓ ਦਿਖਾ ਦਿਓ।
ਡਾਕਟਰ ਸਾਹਿਬ, ਅੱਜ ਆਈਐਮਏ ਡਾਕਟਰ ਸਾਹਿਬ ਦੇ ਨਾਲ ਖੜੀ ਹੈ, ਬਹੁਤ ਵੱਡੀ ਸੰਸਥਾ ਹੈ। ਕੀ ਡਾਕਟਰ ਸਾਹਿਬ ਨੇ ਉਸ ਦਿਨ ਤੁਹਾਡੀ ਸਪੋਰਟ ਨਹੀਂ ਲਈ?
ਯੈਸ, ਸਾਡੀ ਸਪੋਰਟ ਲਿੱਤੀ ਸੀਗੀ। ਆਈਐਮਏ ਪਹਿਲੇ ਦਿਨ ਤੋਂ ਇਹਦੇ ਡਾਕਟਰ ਸਾਹਿਬ ਦੇ ਨਾਲ ਖੜੀ ਸੀਗੀ। ਆਈਐਮਏ ਜਿਹੜਾ ਆਈਐਮਏ ਜਿਹੜੀ ਕੰਮ ਕਰੂਗੀ, ਉਹ ਲਾਫੁਲ ਕੰਮ ਕਰੂਗੀ। ਅਨਲਾਫੁਲ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ, ਅੰਟਿਲ ਅਨਲੈਸ ਕੋਈ ਬਹੁਤ ਹੀ ਐਜੀ ਚੀਜ਼ ਹੋ ਜਾਏ ਜਿਹੜੀ ਸਾਡੇ ਉਹਦੇ ਤੋਂ ਬਾਹਰ ਹੋ ਜਾਏ। ਆਈਐਮਏ ਨੇ ਕੀ ਕੀਤਾ, ਮੈਂ ਤੁਹਾਨੂੰ ਦੱਸਣਾ। ਆਈਐਮਏ ਨੇ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਈ ਛੇ ਡਾਕਟਰਸ ਦੀ। ਉਹ ਫੈਕਟ ਫਾਈਂਡਿੰਗ ਕਮੇਟੀ 'ਚ ਦੋ ਕੈਂਸਰ ਸਪੈਸ਼ਲਿਸਟ ਰੱਖੇ ਗਏ, ਦੋ ਮੈਡੀਸਿਨ ਦੇ ਸਪੈਸ਼ਲਿਸਟ ਰੱਖੇ ਗਏ, ਐਮਡੀ ਮੈਡੀਸਿਨ ਰੱਖੇ ਗਏ, ਦੋ ਪੈਥੋਲੋਜਿਸਟ ਰੱਖੇ ਗਏ। ਜੇ ਤੁਸੀਂ ਮੈਡੀਕਲ ਸਾਇੰਸ ਦੀ ਗੱਲ ਕਰੋ ਤਾਂ ਆ ਤਿੰਨੋਂ ਫੈਕਲਟੀਆਂ ਐਜੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਕੈਂਸਰ ਬਾਰੇ ਸਰ ਤੋਂ ਵੱਧ ਦੱਸ ਸਕਦੀਆਂ। ਉਹ ਜਿਹੜੀ ਫੈਕਟ ਫਾਈਂਡਿੰਗ ਕਮੇਟੀ ਦੀ ਰਿਪੋਰਟ ਹੈ, ਉਹ ਰਿਪੋਰਟ ਸਾਨੂੰ ਪਰਸੋਂ ਸਤਾਈ, ਪਰਸੋਂ ਮਿਲੀ ਹਮੇਂ, ਸਤਾਈ ਤਾਰੀਖ ਕੋ, ਪਰਸੋਂ ਸਤਾਈ ਤਾਰੀਖ ਕੋ ਉਹ ਰਿਪੋਰਟ ਮਿਲੀ ਹੈ। ਉਸ ਫੈਕਟ ਫਾਈਂਡਿੰਗ ਕਮੇਟੀ ਨੇ ਡਾਕਟਰ ਅਨੁਜ ਦੇ ਸਾਰੇ ਉਹ internal fact finding committee, doctor Anuj ਦੀਆਂ ਸਾਰੀਆਂ ਜਿਹੜੀਆਂ ਰਿਕਾਰਡ ਹੈਗਾ ਐਡਮਿਸ਼ਨ ਵਾਲਾ ਉਹ ਵੇਖਿਆ, ਜਿਹੜਾ ਪੀਜੀਆਈ ਦਾ ਰਿਕਾਰਡ ਆ ਉਹ ਵੇਖਿਆ, ਜਿਹੜੀਆਂ ਅਹ, ਮਤਲਬ ਪਹਿਲਾਂ ਦਾ ਡਾਇਗਨੋਸਿਸ ਸੀਗਾ ਉਹ ਵੇਖਿਆ। ਉਸ ਤੋਂ ਬਾਅਦ ਡਾਕਟਰ ਕੀ ਨਾਮ ਅ, ਅਨੁਜ ਨੂੰ ਕ੍ਰੋਸ ਐਗਜ਼ਾਮਿਨ ਕੀਤਾ। ਇਹਨਾਂ ਤੋਂ ਜਿਹੜੇ ਕੁਐਸਚਨ ਪੁੱਛਣੇ ਚਾਹੀਦੇ ਆ, ਕ੍ਰੋਸ ਐਗਜ਼ਾਮੀਨੇਸ਼ਨ ਜਿਹੜਾ ਤਰੀਕਾ ਹੁੰਦਾ ਹੈ, ਉਹ ਵੀ ਪੁੱਛਿਆ। ਉਹਦੇ 'ਚ ਬਿਲਕੁਲ ਸਾਫ਼ ਆਇਆ ਹੈ ਕਿ ਡਾਕਟਰ ਅਨੁਜ ਕੋਲੇ ਪੇਸ਼ੈਂਟ ਜਦੋਂ ਆਇਆ ਤਾਂ ਉਹ ਪਹਿਲਾਂ ਤੋਂ ਹੀ ਡਾਇਗਨੋਸਡ ਸੀਗਾ। ਡਾਕਟਰ ਅਨੁਜ ਨੇ ਜਿਹੜਾ ਡਾਇਗਨੋਸਿਸ ਕੀਤਾ ਉਹ ਵੀ ਸਹੀ ਹੈ ਤੇ ਉਸ ਤੋਂ ਬਾਅਦ ਡਾਕਟਰ ਅਨੁਜ ਨੇ ਜਿਹੜਾ ਟ੍ਰੀਟਮੈਂਟ ਕੀਤਾ ਉਹ ਵੀ ਸਹੀ ਹੈ ਤੇ ਜਿਹੜੇ ਪੀਜੀਆਈ 'ਚ ਵੀ ਐਸੇ ਡਾਇਗਨੋਸਿਸ ਤੇ ਟ੍ਰੀਟਮੈਂਟ ਦੀ ਤਸਦੀਕ ਹੋਈ ਹੈ।
ਡਾਕਟਰ ਸਾਹਿਬ, ਇਹੀ ਮਾਮਲਾ ਕੱਲ ਡਾਕਟਰ ਗਗਨਦੀਪ ਨਾਲ ਆਇਆ।
ਉਹਨਾਂ ਨੂੰ ਕਾਲ ਆਈ, ਉਹਨਾਂ ਨੇ ਨਾਲ ਦੀ ਨਾਲ ਸੰਸਥਾਵਾਂ ਨੂੰ ਬੁਲਾ ਕੇ।
ਹਰੇਕ ਵਿਅਕਤੀ ਹਰੇਕ ਵਿਅਕਤੀ ਦਾ ਇੱਕ ਅਲੱਗ ਪਰਸਨੈਲਿਟੀ ਹੁੰਦੀ ਹੈ। ਇਸ ਚੀਜ਼ ਨੂੰ ਆਪਾਂ ਸਮਝਣਾ ਚਾਹੀਦਾ। ਡਾਕਟਰ ਗਗਨ ਕੋਲੇ ਜਿਹੜਾ ਆਇਆ, ਉਹਨਾਂ ਕੋਲੇ ਜਿੱਥੋਂ ਤੋਂ ਮੈਨੂੰ ਵੀ ਸਿਰਫ ਉਹ ਫੇਸਬੁੱਕ ਤੋਂ ਹੀ ਪਤਾ ਲੱਗਿਆ, ਮੈਨੂੰ ਮੈਨੂੰ ਜ਼ਿਆਦਾ ਉਸ ਬਾਰੇ ਨੌਲੇਜ ਨਹੀਂ। ਉਹਦੇ ਚ ਉਹਨਾਂ ਕੋਲੇ ਕੋਈ ਚਾਰ ਪੰਜ ਬੰਦੇ ਆਏ ਆ ਡਾਕਟਰ ਸਾਹਿਬ ਕੋਲੇ, ਮਤਲਬ ਪਹਿਲੇ ਦਿਨ।
ਜਿਵੇਂ ਉਹ ਕਹਿੰਦੇ ਸੀ ਸਾਡੇ ਸਿਰਫ ਸੈੱਲ ਘਟੇ ਸੀਗੇ, ਹੋਰ ਕੋਈ ਦਿੱਕਤ ਨਹੀਂ ਸੀ। ਆ ਦੋਨੋਂ ਰਿਪੋਰਟਾਂ ਸ਼ੋਅ ਕਰਦੀਆਂ ਵੀ ਇਹਨਾਂ ਦੇ ਟੀ ਐਲ ਸੀ ਵੀ ਜ਼ਿਆਦਾ ਸੀ, ਇਹਨਾਂ ਨੂੰ ਬਲੱਡ ਕੈਂਸਰ ਦਾ ਡਾਊਟ ਪਹਿਲਾਂ ਤੋਂ ਹੀ ਸੀ, ਬਲੱਡ ਕੈਂਸਰ ਦੇ ਡਾਊਟ ਨਾਲ ਹੀ ਸਾਡੇ ਕੋਲ ਆਏ ਸੀ। ਫਿਰ ਇਹ ਸਾਰੀਆਂ ਰਿਪੋਰਟਾਂ, ਜਿਵੇਂ ਮੈਂ ਉਦੋਂ ਦੱਸਿਆ, ਅਸੀਂ ਯੂਨੀਪੈਥ ਤੋਂ, ਓਂਕੁਐਸਟ ਤੋਂ ਕਰਾਈਆਂ ਸੀ। ਸੇਮ ਡੇ ਮੈਂ ਦੱਸਿਆ ਸੀਗਾ ਵੀ ਸਾਡੇ ਕੋਲ ਰਿਪੋਰਟਸ ਅਵੇਲੇਬਲ ਹੈ ਜਿਹੜੀਆਂ ਕਰਾਈਆਂ ਗਈਆਂ ਸੀ ਸਾਡੇ ਹਸਪੀਟਲ ਦੇ ਤੋਂ, ਦਿੱਲੀ ਤੋਂ। ਉਹ ਸਾਰੀਆਂ ਰਿਪੋਰਟਾਂ ਇੱਥੇ ਅਵੇਲੇਬਲ ਹੈ, ਠੀਕ ਹੈ। ਇਹਨਾਂ 'ਚ ਸਾਰਿਆਂ 'ਚ ਕੈਂਸਰ ਕਲੀਅਰ ਹੋਇਆ ਵਾ।
ਕਿੰਨਾ ਪੇਮੈਂਟ ਵਸੂਲ ਕੀਤੀ ਜੀ ਉਹਨਾਂ ਤੋਂ ਤੇ ਆਯੁਸ਼ਮਾਨ ਦਾ ਕੀ ਰੋਲ ਸੀ?
ਆਯੁਸ਼ਮਾਨ 'ਚ ਜਦੋਂ ਐਡਮਿਟ ਹੋਏ ਆ ਜੀ, ਉਦੋਂ ਸਾਰਾ ਇਹਨਾਂ ਦਾ ਟ੍ਰੀਟਮੈਂਟ ਆਯੁਸ਼ਮਾਨ 'ਚ ਹੀ ਹੋਇਆ। ਜਦੋਂ ਆਯੁਸ਼ਮਾਨ 'ਚ ਪੈਕੇਜ ਖਤਮ ਹੋ ਗਏ, ਕਿਉਂਕਿ ਇਹ ਬਹੁਤ ਬਹੁਤ ਸਿੱਕ ਰਿਹਾ, ਮੇਰੇ ਕੋਲ ਇਹ ਉਨੱਤੀ ਡੇਜ਼ ਐਡਮਿਟ ਰਹੇ ਲਗਾਤਾਰ। ਤੁਸੀਂ ਦੇਖੋ, ਇੱਕ ਬਲੱਡ ਕੈਂਸਰ ਦਾ ਮਰੀਜ਼ ਜੇ ਉਨੱਤੀ ਡੇਜ਼ ਤੁਹਾਡੇ ਕੋਲ ਐਡਮਿਟ ਰਹਿੰਦਾ ਹੈ ਤਾਂ ਮਤਲਬ ਨਾਰਮਲ ਕੋਰਸ ਤਾਂ ਨਹੀਂ ਰਹੇਗਾ, ਉਹ ਸਿੱਕ ਹੀ ਹੋਏਗਾ, ਹਨਾ? ਕਿਸ ਹਾਲਤ 'ਚੋਂ ਅਸੀਂ ਉਹਨੂੰ ਕੱਢਿਆ ਬਾਹਰ ਤਾਂ ਉਹ ਸੀਗਾ। ਜਦੋਂ ਉਹਦਾ ਖਤਮ ਹੋਇਆ ਪੈਕੇਜ, ਉਸ ਤੋਂ ਬਾਅਦ ਉਹਦਾ ਕੈਸ਼ ਤੇ ਕੁਝ ਇਲਾਜ ਹੋਇਆ, ਬਟ ਜਿਹੜੀ ਉਹ ਕਲੇਮ ਕਰ ਰਿਹਾ ਅਮਾਉਂਟ, ਉਹ ਬਿਲਕੁਲ ਵੀ ਨਹੀਂ ਹੈ, ਕਿਉਂਕਿ ਇੰਨੇ ਸਾਰੇ ਝੂਠ ਦੇ ਨਾਲ ਜਿਸ ਮਕਸਦ ਤੇ ਉਹ ਆਏ ਸੀਗੇ, ਉਹ ਤਾਂ ਬਹੁਤ ਵਧਾ ਕੇ ਦੱਸਣਗੇ ਹੀ ਦੱਸਣਗੇ ਜੀ।
ਜਿਹੜੇ ਜਿਹੜੇ ਲੋਕ ਜਿਹੜੇ ਲੋਕ ਕੈਂਸਰ ਹੁੰਦੇ ਹੋਏ ਕਹਿ ਸਕਦੇ ਕਿ ਕੈਂਸਰ ਨਹੀਂ ਸੀਗਾ, ਉਹ ਕਿਸੇ ਵੀ ਲੈਵਲ ਤੱਕ ਦਾ ਝੂਠ ਬੋਲ ਸਕਦੇ ਆ ਜੀ।
ਡਾਕਟਰ ਸਾਹਿਬ, ਕਿੰਨੀ
ਡਾਕਟਰ ਸਾਹਿਬ,
ਮੈਨੂੰ ਮੈਨੂੰ ਆਈਡੀਆ ਨਹੀਂ ਹੈ ਸਰ, ਮੇਰੇ ਹਿਸਾਬ ਨਾਲ ਉਹਨਾਂ ਦਾ ਡੇਢ ਦੋ ਲੱਖ ਤੋਂ ਦੇ ਨੇੜੇ ਹੋਇਆ ਹੋਣਾ ਜਿਹੜਾ ਜਮਾ ਹੋਇਆ, ਹਸਪੀਟਲ ਜਮਾ ਹੋਇਆ।
ਡਾਕਟਰ ਸਾਹਿਬ,
ਹਾਂਜੀ, ਉਹ ਛੱਬੀ ਦਿਨ ਸਾਡੇ ਕੋਲ ਉਸ ਤੋਂ ਬਾਅਦ ਐਡਮਿਟ ਰਹੇ, ਛੱਬੀ ਦਿਨ, ਛੱਬੀ ਦਿਨਾਂ ਦੇ ਵਿੱਚ ਇਹਨਾਂ ਦਾ ਛੱਬੀ ਦਿਨ ਡੇਢ ਤੋਂ ਦੋ ਲੱਖ।
ਲੱਖ ਤੁਸੀਂ ਲਿਆ ਉਹਦੇ ਇਲਾਜ ਪੰਜ ਲੱਖ ਦਿੱਤਾ।
ਪੰਜ ਲੱਖ ਉਹਦਾ ਆਯੁਸ਼ਮਾਨ ਚ ਜਿਹੜਾ ਹੋਇਆ ਹਨਾ, ਤੇ
ਨਹੀਂ, ਤੁਸੀਂ ਦਿੱਤਾ?
ਅਸੀਂ ਹਾਂ, ਅਸੀਂ
ਦਿੱਤਾ ਨਹੀਂ, ਦਿੱਤਾ ਨਹੀਂ ਸਰ, ਦੇਣਾ ਪਿਆ।
ਦੇਣਾ ਪਿਆ, ਦੇਣਾ ਪਿਆ।
ਨਹੀਂ, ਦਿੱਤਾ ਹੀ ਹੈ, ਦੇਣਾ ਤਾਂ ਕਿਉਂ ਪਏ ਦਿੱਤਾ ਹੀ ਹੈ।
ਦੇਣਾ ਪਿਆ ਜੀ,
ਦੇਣਾ ਪਿਆ ਜੀ।
ਨਹੀਂ ਨਹੀਂ,
ਫਿਰੌਤੀ ਦੇਣੀ ਪੈਂਦੀ ਹੈ ਕਿ ਦਿੰਦੇ ਆ?
ਡਾਕਟਰ ਸਾਹਿਬ, ਪਹਿਲੇ ਦਿਨ ਤੁਹਾਡੇ ਕੋਲ ਆਏ ਸੀ, ਤੁਸੀਂ ਕਹਿੰਦੇ ਸੀ ਮੈਂ ਲੱਖ ਰੁਪਏ ਨਹੀਂ ਦਿੱਤਾ। ਚਾਹੇ ਜਿਹੜੀ ਮਰਜ਼ੀ ਕਮੇਟੀ ਬਿਠਾਵੇ, ਡੀਸੀ ਬਿਠਾਵੇ, ਪ੍ਰਸ਼ਾਸਨ ਬਿਠਾਵੇ, ਤੁਸੀਂ ਕਿਹਾ ਸੀ ਨਾ ਲੱਖ ਰੁਪਏ।
ਨਹੀਂ ਦਿੰਦਾ। ਮੈਂ ਇਹ ਕਿਹਾ ਸੀ ਕਮੇਟੀ ਬਿਠਾ ਕੇ ਇਹਨੂੰ ਕਲੀਅਰ ਕਰੋ।
ਡਾਕਟਰ ਸਾਹਿਬ, ਤੁਸੀਂ ਕਿਹਾ ਸੱਚੇ ਆ, ਤੁਹਾਨੂੰ ਅਸੀਂ ਕਿਹਾ ਰਿਪੋਰਟ ਦੇ ਦਿਓ, ਤੁਸੀਂ ਕਹਿੰਦੇ ਅਸੀਂ ਰਿਪੋਰਟ ਨਹੀਂ ਦੇਣਾ ਚਾਹੁੰਦੇ।
ਮਨਾ ਕਰ ਸਰ, ਦੇਖੋ, ਪਤਾ ਨਹੀਂ ਹੁੰਦਾ ਨਾ ਕਈ ਚੀਜ਼ਾਂ ਦਾ ਸਾਨੂੰ ਵੀ ਕੀ ਕੀ ਗੱਲ।
ਡਾਕਟਰ ਸਾਹਿਬ ਗੱਲ ਸੁਣੋ। ਪੰਜ, ਡਾਕਟਰ ਸਾਹਿਬ ਗੱਲ ਤਾਂ ਸੁਣੋ, ਡਾਕਟਰ ਸਾਹਿਬ ਗੱਲ ਸੁਣੋ। ਪੰਜ ਲੱਖ ਰੁਪਏ ਦਾ ਜੇ ਆਯੁਸ਼ਮਾਨ ਕਾਰਡ ਹੈ, ਜੇ ਆਪਾਂ ਰਾਜਸਥਾਨ 'ਚ ਇਲਾਜ ਕਰਾਈਏ ਤਾਂ ਸਾਲ ਨਹੀਂ ਮੁੱਕਦਾ ਮੇਰੇ ਹਿਸਾਬ ਨਾਲ।
ਕੈਂਸਰ 'ਚ ਮੁੱਕਦਾ ਜੀ, ਕੈਂਸਰ 'ਚ ਮੁੱਕਦਾ ਜੀ।
ਕੈਂਸਰ ਹੀ ਕਹਿ ਰਿਹਾ ਮੈਂ।
ਬਲੱਡ ਕੈਂਸਰ ਦੀ ਗੱਲ ਹੈ।
ਕੈਂਸਰ 'ਚ ਮੁੱਕਦਾ ਹੈ।
ਕੈਂਸਰ ਹੀ ਕਹਿ ਰਿਹਾ ਮੈਂ, ਗੱਲ ਸੁਣੋ।
ਬਲੱਡ ਕੈਂਸਰ
ਜੇ ਬਲੱਡ ਕੈਂਸਰ ਕਰਦੇ ਹੋ ਤੁਸੀਂ, ਕਿੰਨੀ ਯੂਨਿਟ ਇਲਾਜ ਉਹਦੇ ਉੱਤੇ?
ਉਹੀ ਗੱਲ ਮੈਂ ਉਹਤੇ ਆ ਰਿਹਾ ਜੀ।
ਇੱਕ ਯੂਨਿਟ ਦਾ ਆਪਾਂ ਦੋ ਹਜ਼ਾਰ ਰੁਪਏ ਲੈਂਦੇ ਆ।
ਉਹਦੇ ਉਹਦੇ ਤੇ ਆ ਰਹੇ।
ਤੇ ਲੈਣਾ ਮੇਰੇ ਵਰਗੇ ਬਲੱਡ ਹੁੰਦੇ ਤੁਸੀਂ ਤੇ ਆਯੁਸ਼ਮਾਨ ਦੇ ਪੈਸੇ ਕਰਦੇ ਹੋ।
ਮੈਂ ਦੱਸਦਾ ਜੀ, ਜਿਹੜੀ
ਇੱਕ ਮਹੀਨੇ ਦੇ ਅੰਦਰ ਤੁਸੀਂ ਉਹਦਾ ਪੰਜ ਲੱਖ ਉਡਾਤਾ।
ਇੱਕ ਮਹੀਨੇ ਦੇ ਅੰਦਰ ਨਹੀਂ ਉੱਡਿਆ ਜੀ, ਉਹਨਾਂ ਦਾ ਸਾਡੇ ਕੋਲ ਚੱਲਿਆ ਸਾਢੇ ਤਿੰਨ ਮਹੀਨੇ ਇਲਾਜ, ਸਾਢੇ ਤਿੰਨ ਮਹੀਨੇ ਇਲਾਜ ਚੱਲਿਆ। ਐਂਡ ਵਾਲੇ ਮਹੀਨੇ ਐਂਡ ਵਾਲੇ ਮਹੀਨੇ ਉਹਨਾਂ ਨੂੰ ਦਿੱਕਤ ਦੁਬਾਰਾ ਆ ਗਈ, ਜਿਹਦੇ ਕਾਰਨ ਸਾਨੂੰ ਉਹਨਾਂ ਨੂੰ ਦਾਖਲ ਕਰਨਾ ਪਿਆ। ਉਹ ਛੱਬੀ ਦਿਨ ਸਾਨੂੰ ਸਾਡੇ ਕੋਲ ਦਾਖਲ ਰਹੇ, ਕੈਂਸਰ ਵਾਸਤੇ ਨਹੀਂ, ਕੈਂਸਰ ਦੀ ਕੰਪਲਿਕੇਸ਼ਨ ਵਾਸਤੇ, ਜਿਹੜੀ ਕਿ ਸਾਨੂੰ ਪਤਾ ਨਹੀਂ ਹੁੰਦਾ ਕਿਹੜੇ ਪੇਸ਼ੈਂਟ ਨੂੰ ਕਦੋਂ ਆ ਜਾਏਗੀ।
ਸਾਨੂੰ ਪਤਾ ਨਹੀਂ ਹੁੰਦਾ ਕੈਂਸਰ ਦੀ ਕੰਪਲਿਕੇਸ਼ਨ ਕਿਹੜੇ ਪੇਸ਼ੈਂਟ ਨੂੰ ਕਦੋਂ ਆ ਜਾਏਗੀ। ਉਹ ਕੰਪਲਿਕੇਸ਼ਨ ਦੇ ਕਾਰਨ ਸਾਡੇ ਕੋਲ ਐਡਮਿਟ ਹੋਏ, ਜਿਹ 'ਚ ਉਹਨਾਂ ਦਾ ਖਰਚਾ ਹੋਇਆ। ਜਿਹੜੀ ਕੈਂਸਰ ਦਾ ਇਨੀਸ਼ੀਅਲ ਪਾਰਟ, ਸਾਰਾ ਟ੍ਰੀਟਮੈਂਟ ਉਹਦਾ ਕਾਰਡ ਦੇ ਵਿੱਚ ਹੀ ਹੋਇਆ, ਆਯੁਸ਼ਮਾਨ 'ਚ ਹੀ ਹੋਇਆ, ਕੋਈ ਉਹ ਤੋਂ ਚਾਰजेस ਨਹੀਂ ਲਿੱਤੇ ਗਏ। ਜਿੱਥੋਂ ਤੱਕ ਬਲੱਡ ਦੀ ਗੱਲ ਹੈਗੀ ਹੈ, ਉਹ ਸਾਡੇ ਕੋਲ ਦੋ ਵਾਰ ਪੇਸ਼ੈਂਟ ਐਡਮਿਟ ਰਿਹਾ। ਪਹਿਲੀ ਵਾਰ ਉਨੱਤੀ ਡੇਜ਼ ਰਿਹਾ, ਉਦੋਂ ਉਹਨਾਂ ਨੂੰ ਪੰਜ ਯੂਨਿਟ ਬਲੱਡ ਦੇ ਲੱਗੇ ਸੀ, ਪੰਜ ਯੂਨਿਟ ਬਲੱਡ ਦੇ ਲੱਗੇ ਸੀ।
ਤਿੰਨ ਸੌ ਦੀ ਗੱਲ ਕਰ ਰਹੇ।
ਮੈਂ ਕਰ ਆ ਰਿਹਾ ਨਾ ਸਰ। ਬਾਰਾਂ ਯੂਨਿਟ ਐਫਐਫਪੀ ਲੱਗੇ ਸੀ ਤੇ ਪੰਜਾਹ ਯੂਨਿਟ ਆਰਡੀਪੀ ਲੱਗੇ ਸੀ। ਜਿਹੜੇ ਆਰਡੀਪੀ ਹੈਗੇ ਆ, ਉਹ ਇੱਕ ਵਾਰ ਚ ਅਸੀਂ ਚਾਰ ਤੋਂ ਛੇ ਦਿੰਨੇ ਆ ਇੱਕ ਦਿਨ, ਜਦੋਂ ਬੰਦੇ ਦੇ ਪਲੇਟਲੇਟ ਘੱਟ ਹੁੰਦੇ ਆ। ਤਾਂ ਉਨੱਤੀ ਡੇਜ਼ ਦੇ ਵਿੱਚ ਤੁਸੀਂ ਮੰਨੋ ਵੀ ਦਸ ਤੋਂ ਬਾਰਾਂ ਦਿਨ ਉਹਨਾਂ ਨੂੰ ਪਲੇਟਲੇਟ ਦੀ ਲੋੜ ਪਈ ਸੀ ਪਹਿ- ਪਹਿਲੀ ਐਡਮਿਸ਼ਨ 'ਚ। ਜਦੋਂ ਦੂਸਰੀ ਵਾਰ ਛੱਬੀ ਦਿਨ ਸਾਡੇ ਕੋਲ ਐਡਮਿਟ ਹੋਏ, ਜਿਹਦੇ ਸਾਈਡ ਇਫੈਕਟ ਕਾਰਨ, ਦਵਾਈ ਦੇ ਸਾਈਡ ਇਫੈਕਟ ਕਾਰਨ, ਉਦੋਂ ਉਹਨਾਂ ਨੂੰ ਚਾਰ ਯੂਨਿਟ ਬਲੱਡ ਦੇ ਲੱਗੇ ਸੀ ਤੇ ਚੌਂਹਠ ਯੂਨਿਟ ਆਰਡੀਪੀ ਲੱਗੇ ਸੀ ਛੱਬੀ ਦਿਨਾਂ ਦੇ ਵਿੱਚ, ਜਿਹੜੇ ਮੈਂ ਦੱਸਿਆ ਵੀ ਆਰਡੀਪੀ ਅਸੀਂ ਚਾਰ ਤੋਂ ਛੇ ਯੂਨਿਟ ਇੱਕ ਟਾਈਮ ਦੇ ਵਿੱਚ ਦਿੰਨੇ ਹਾਂ। ਠੀਕ ਹੈ? ਤਾਂ ਜਿਹੜੇ ਤਿੰਨ ਸੌ ਯੂਨਿਟ ਲਈ ਗੱਲ ਹੈ, ਉਹ ਬਿਲਕੁਲ ਗਲਤ ਹੈ। ਸ- ਸਭ ਚੀਜ਼ਾਂ ਜਿਹੜੀਆਂ ਉਹਨਾਂ ਨੇ ਕਹੀਆਂ, ਕੈਂਸਰ ਨਹੀਂ ਸੀ, ਰਿਪੋਰਟਾਂ ਤੁਹਾਨੂੰ ਦੇ ਰਹੇ ਹਾਂ। ਪੀਜੀਆਈ ਨੇ ਕਿਹਾ ਕੈਂਸਰ ਨਹੀਂ ਹੈਗਾ, ਪੀਜੀਆਈ 'ਚ ਸਾਨੂੰ ਉਵੇਂ ਦੀ ਉਵੇਂ ਮੋੜਤਾ, ਉਹ ਵੀ ਸਾਡੇ ਕੋਲ ਰਿਪੋਰਟਾਂ ਅਵੇਲੇਬਲ ਹੈ। ਸੇਮ ਟ੍ਰੀਟਮੈਂਟ, ਸੇਮ ਬਿਮਾਰੀ ਪੀਜੀਆਈ 'ਚ ਏਪੀਐਮਐਲ ਉਹਨਾਂ ਨੇ ਲਿਖੀ ਵੀ ਹੈ ਤੇ ਸੇਮ ਟ੍ਰੀਟਮੈਂਟ ਪੀਜੀਆਈ ਦੇ ਵਿੱਚ ਉਹਨਾਂ ਨੂੰ ਕੰਟੀਨਿਊ ਕੀਤਾ ਗਿਆ ਜਿਹੜਾ ਅਸੀਂ ਕਰਕੇ ਭੇਜਿਆ ਸੀ। ਤਾਂ ਇਹ ਐਲੀਗੇਸ਼ਨ ਵੀ ਇਹਨਾਂ ਨੂੰ ਕੈਂਸਰ ਨਹੀਂ ਸੀ, ਕੈਂਸਰ ਦਾ ਇਲਾਜ ਕਰਤਾ, ਤੇ ਦੂਜੀ ਐਲੀਗੇਸ਼ਨ ਵੀ ਪੀਜੀਆਈ ਨੇ ਕਿਹਾ ਵੀ ਤੁਹਾਡਾ ਇਲਾਜ ਗਲਤ ਹੋਇਆ, ਤੁਹਾਨੂੰ ਕੈਂਸਰ ਨਹੀਂ ਸੀ, ਤੁਹਾਨੂੰ ਕੋਈ ਟ੍ਰੀਟਮੈਂਟ ਦੀ ਲੋੜ ਨਹੀਂ, ਦੋਨੋਂ ਚੀਜ਼ਾਂ ਗਲਤ ਹੈਗੀਆਂ। ਜਿਹੜੇ ਬਲੱਡ ਦੀ ਗੱਲ ਹੈ, ਉਹ ਵੀ ਬਿਲਕੁਲ ਗਲਤ ਹੈ। ਜਿੰਨੇ ਮੈਂ ਤੁਹਾਨੂੰ ਦੱਸੇ ਆ, ਉਨੇ ਹੀ ਉਹਨਾਂ ਦੇ ਬਲੱਡ, ਨੌਂ ਯੂਨਿਟ ਬਲੱਡ ਦੇ ਲੱਗੇ ਆ ਜੀ।
ਡਾਕਟਰ ਸਾਹਿਬ, ਜਿਹੜੀ ਕੰਪਲੇਂਟ ਦਿੱਤੀ ਇਕੱਲੇ ਪਿਤਾ ਜੀ ਦੇ ਨਾਂ ਤੇ ਹੈ ਜਾਂ ਜਿਨ੍ਹਾਂ ਨੇ ਪੈਸੇ ਲਏ ਕੋਈ ਯੂਨੀਅਨ ਉਹਨਾਂ
ਅਸੀਂ ਜੀ ਉਹਨਾਂ ਦਾ ਨਾਮ ਨਹੀਂ ਪਤਾ, ਤਾਂ ਅਸੀਂ ਚਾਲੀ ਪੰਜਾਹ ਬੰਦੇ ਹੋਰ ਕਰਕੇ।
ਵੀਡੀਓ ਦਿਖਾ ਦਿਓ।
ਸਰ, ਉਹਨਾਂ ਨੇ ਕਿਹੜੀ ਆਈਡੀ ਤੋਂ ਲਾਈਵ ਕਰਕੇ ਮੰਨਿਆ ਵੀ ਪੈਸੇ ਲਏ ਅਸੀਂ? ਤੁਸੀਂ ਕਹਿੰਦੇ ਲਾਈਵ।
ਨਹੀਂ, ਉਹ ਮੇਰੇ ਕੋਲ ਨਹੀਂ ਹੈਗੀ, ਬਟ ਸੁਣਿਆ ਮੈਂ।
ਵੀਡੀਓ ਤਾਂ ਲਾਈਵ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਬਲੱਡ ਦਾ ਕਲੀਅਰ ਤਾਂ ਬਲੱਡ ਦਾ ਕਲੀਅਰ ਕਰ ਦਿਓ। ਬਲੱਡ ਦੇ ਜੇ ਆਪਾਂ ਪੇਸ਼ੈਂਟ ਦਾ ਕਰਦੇ ਆ, ਆਯੁਸ਼ਮਾਨ ਕਰਦੇ ਆ ਪੈਸੇ, ਤਾਂ ਮਰੀਜ਼ ਦਾ ਬਲੱਡ ਹੁੰਦਾ, ਫਿਰ ਕਿਉਂ ਕਰਦੇ ਆਪਾਂ ਪੈਸੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਮੈਂ ਦੱਸਣਾ ਆ। ਦੇਖੋ, ਤੁਸੀਂ ਇੰਨੇ ਮੰਨੇ ਪਰਮੰਨੇ ਪੱਤਰਕਾਰ ਹੋ, ਤੁਹਾਨੂੰ ਪਤਾ ਹੈ ਪੇਸ਼ੈਂਟ ਦਾ ਬਲੱਡ ਹੁੰਦਾ ਆ, ਨਹੀਂ ਕਿ ਉਹਦੇ ਤੋਂ ਬਲੱਡ ਲੈ ਕੇ ਤੇ ਬਲੱਡ ਲਾ ਦਿੱਤਾ ਜਾਂਦਾ। ਗਵਰਨਮੈਂਟ ਆਫ ਇੰਡੀਆ ਦਾ ਇੱਕ ਰੂਲਿੰਗ ਹੈ, blood is to be taken from the blood bank. ਤੁਹਾਡਾ ਬਲੱਡ ਲਿੱਤਾ ਜਾਊਗਾ, ਬਲੱਡ ਬੈਂਕ 'ਚ ਜਮ੍ਹਾਂ ਹੋਊਗਾ, ਉਹਦੀਆਂ ਸਾਰੀਆਂ ਜਾਂਚਾਂ ਹੋਣਗੀਆਂ, ਪੇਸ਼ੈਂਟ ਨਾਲ ਕ੍ਰਾਸ ਮੈਚ ਹੋਊਗਾ। ਉਹਦਾ ਜਿਹੜਾ ਪੇਮੈਂਟ ਹੁੰਦਾ ਹੈ, ਉਹ ਲਗਭਗ ਬਾਰਾਂ ਤੇਰਾਂ ਸੌ ਰੁਪਏ ਹੁੰਦਾ ਇੱਕ ਯੂਨਿਟ ਦਾ।
ਕਿੰਨਾ ਹੁੰਦਾ ਜੀ?
ਹੁਣ ਤੁਸੀਂ ਕਹੋਗੇ ਜੀ ਦੋ ਹਜ਼ਾਰ ਰੁਪਏ ਆਯੁਸ਼ਮਾਨ 'ਚ ਹੈ, ਤੇ ਜਿਹੜਾ ਜੇ ਉਹਨੂੰ ਕੱਲਾ ਲੈਣਾ ਤੇ ਉਹ ਨਹੀਂ ਹੁੰਦਾਗਾ। ਆ ਤਾਂ ਹੈ ਬਲੱਡ ਬੈਗ ਦੀ ਕੀਮਤ, ਬਾਕੀ ਪ੍ਰੀ ਮੈਡੀਕੇਸ਼ਨ ਹੈ, ਉਹ ਸਾਰਾ ਹੈ। ਉਹ ਆਯੁਸ਼ਮਾਨ ਨੇ ਅ, ਮਤਲਬ ਤੈਅ ਕਰ ਰੱਖਿਆ ਕਿ ਦੋ ਹਜ਼ਾਰ ਰੁਪਏ ਪਰ ਯੂਨਿਟ ਤੇ ਤੁਹਾਨੂੰ ਮਿਲੂਗਾ। ਉਹ ਆਯੁਸ਼ਮਾਨ ਸਾਨੂੰ ਦਿੰਦੀ ਹੈ ਦੋ ਹਜ਼ਾਰ ਰੁਪਏ ਪਰ ਯੂਨਿਟ ਤੇ।
ਡਾਕਟਰ ਸਾਹਿਬ, ਹੁਣ ਜਿਹੜੀ ਕੰਪਲੇਂਟ ਦਿੱਤੀ ਹੈ, ਉਸ ਤੋਂ ਅਗਲਾ ਸਟੈਪ ਕੀ ਹੋਊ ਤੁਹਾਡਾ?
ਉਸ ਤੋਂ ਅਗਲਾ ਸਟੈਪ ਆਹੀ ਹੈ, ਦੇਖਦੇ ਹਾਂ ਕਿ ਪ੍ਰਸ਼ਾਸਨ ਕੀ ਕਰਦਾ ਹੈ। ਜੇ ਨਹੀਂ ਕਰਦਾ, ਜੇ ਪੰਜਾਬ ਨੂੰ ਗਰਤ 'ਚ ਸੱਟਣਾ ਹੈ, ਤੇ ਫਿਰ ਅਮ, ਮਤਲਬ ਪੰਜਾਬ ਦੀ ਜਨਤਾ ਜਾਣਦੀ ਹੈ ਤੇ ਪ੍ਰਸ਼ਾਸਨ ਜਾਣਦਾ। ਜੇ ਜਾਣਾ ਹੈ ਪੰਜਾਬ ਨੇ ਗਰਤ 'ਚ ਤੇ ਜਾਊਗਾ ਫਿਰ, ਅਸੀਂ ਨਹੀਂ ਰੋਕ ਸਕਦੇ।
ਤੁਸੀਂ ਪੰਜਾਬ ਦੇ ਪ੍ਰਧਾਨ ਹੋ।
ਡਾਕਟਰ ਸਾਹਿਬ, ਇੱਕ ਉਹ ਸਵਾਲ ਸੀਗਾ ਵੀ ਜਿਹੜਾ ਇੱਕ ਇੰਜੈਕਸ਼ਨ ਦਾ ਉਹਦੇ ਵਿੱਚ ਆਇਆ ਸੀ ਜ਼ਿਕਰ ਵੀ ਅੰਦਰੋਂ ਸਤਾਨਵੇਂ ਸੌ ਦਾ, ਬਾਹਰ ਬਾਈ ਸੌ ਦਾ, ਜਾਂ ਇਸ ਤੋਂ ਇਲਾਵਾ ਹੋਰ ਵੀ ਐ ਜਿਹੜੀ ਮੈਡੀਸਨ ਅੰਦਰ ਹੈ, ਉਹ ਲਗਭਗ ਚਾਰ ਗੁਣਾ ਰੇਟ ਤੇ ਹੁੰਦੀ ਹੈ, ਬਾਹਰ ਵਾਲੀ ਮੈਡੀਸਨ ਅਸੀਂ ਲੈ ਕੇ ਤਾਂ ਲਾਉਂਦੇ ਨਹੀਂਗੇ।
ਦੇਖੋ, ਉਹਦੇ ਉਹਦੇ ਬਾਰੇ that is that is a policy matter of Government of India. The- We are not concerned about that. If the uh, uh, Government of India has given you the right to sell the medicine at M R P, you are entitled to sell at M R P. It is your sweet will whether you want to give uh, somebody some discount or not, but that is legal.
Sir, ਮੈਂ ਲੀਗਲ ਇਲੀਗਲ ਦੀ ਗੱਲ ਨਹੀਂ ਕਰਦਾ।
ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ।
ਇੱਥੇ ਗੱਲ ਤੁਸੀਂ ਕਰਦੇ ਹੋ ਇਨਸਾਨੀਅਤ ਦੀ।
I M A
ਉਹੀ ਚੀਜ਼ ਸਤਾਨਵੇਂ ਸੌ ਵਾਲੀ ਬਾਈ ਸੌ ਦੀ ਮਿਲਦੀ ਹੈ।
ਯੈਸ ਯੈਸ ਮੈਂ ਉੱਥੇ ਹੀ ਆ ਰਿਹਾ ਸਰ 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 ਮੈਂ ਮੈਂ ਮੈਂ
ਉਸ ਤੋਂ ਬਾਅਦ ਜਦੋਂ ਉਹਨੇ ਕਿਹਾ, ਉਹਨੇ ਲਾਤਾ ਉਹ।
ਮੈਂ ਸਰ I- ਨਹੀਂ ਸਰ, ਮੈਂ ਤੁਹਾਡਾ ਕੁਐਸਚਨ ਸਮਝ ਗਿਆ।
ਇਹ ਹੋਇਆ ਸੀ ਜਾਂ ਨਹੀਂ ਹੋਇਆ ਸੀ incident?
ਨਹੀਂ ਹੋਇਆ।
ਬਾਈ ਸੌ ਤੇ ਪਚਾਨਵੇਂ ਸੌ ਤੁਹਾਡੀ ਆਹੀ ਮਤਲਬ ਹੈ ਨਾ ਸਰ? ਆਪਾਂ ਹਾਂ ਹਾਂ ਜ- ਜਿਹੜਾ ਵੀ ਹੈ, ਇੱਕ ਸਰ, ਇੱਕ ਇੱਕ ਆਪਾਂ ਆਪਾਂ ਬਾਜ਼ਾਰ 'ਚ ਜੂਤੇ ਲੈਣ ਜਾਂਦੇ ਆ, ਜੂਤਾ ਪੰਜਾਹ ਰੁਪਏ ਤੋਂ ਚਾਲੂ ਹੋ ਜਾਂਦਾ ਸਰ, ਪੰਜਾਹ ਰੁਪਏ ਦਾ, ਸੌ ਰੁਪਏ ਦਾ ਜੂਤਾ ਆ ਜਾਂਦਾ ਹੈ। ਤੇ ਸਕੈਚਰ ਦਾ ਜੂਤਾ ਤੁਸੀਂ ਲੈਣ ਜਾਓ, ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਦਾ ਹੁੰਦਾ। You can not compare one company with another, ਹੈ ਨਾ? ਕਿਸ ਚੀਜ਼ 'ਚ ਕੀ ਚੀਜ਼ ਹੈ, ਕੀ- ਕੀ ਉਹਦੇ ਪ੍ਰੋਜ਼ ਹੈ, ਕੀ ਉਹਦੇ ਕੌਨਸ ਹੈ, ਉਹ ਜਾਂ ਤਾਂ ਖਰੀਦਣ ਵਾਲੇ ਨੂੰ ਪਤਾ ਹੁੰਦੇ ਆ ਜਾਂ ਵੇਚਣ ਵਾਲੇ ਨੂੰ ਪਤਾ ਹੁੰਦੇ ਜਾਂ ਜਿਹੜਾ ਉਹ ਯੂਜ਼ ਕਰਦਾ ਉਹਨੂੰ ਪਤਾ ਹੁੰਦੇ ਆ। ਆ ਇੱਕ ਬਹੁਤ ਹੀ ਵੇਗ ਕੁਐਸਚਨ ਹੈ। ਅ- ਮੈਂ ਅਸੀਂ ਤਾਂ ਆਪ ਚਾਹੁੰਦੇ ਆ ਕਿ ਜਿਹੜੀਆਂ ਮੈਡੀਸਿਨਸ ਹੈ, ਉਹ ਸਾਰੀਆਂ ਦੀਆਂ ਸਾਰੀਆਂ ਇੱਕ ਕੰਟਰੋਲਡ ਰੇਟ ਤੇ ਚ- ਅ, ਅ, ਕੀ ਨਾਮ ਵਿਕਣ। ਸਾਨੂੰ ਸਭ ਤੋਂ ਵੱਡੀ ਜਿਹੜੀ ਉਹ ਖਾਂਦੀ ਹੈ, ਜਿਹੜੀ ਪ੍ਰੋਬਲਮ ਆਂਦੀ ਹੈ, ਉਹ ਮੈਡੀਸਿਨ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਂਦੀ ਹੈ। ਸਾਡੀ ਆਈਐਮਏ ਦੀ ਅਸੀਂ ਮਤਲਬ ਪਿਛਲੀ ਸਾਡੀ ਨੈਸ਼ਨਲ ਹੈੱਡਕੁਆਟਰ ਦੀ ਜਿਹੜੀ ਮੀਟਿੰਗ ਸੀ, ਅਸੀਂ ਉਹਦੇ 'ਚ ਵੀ ਜੇ ਮਨਸੁਖ ਮਾਂਡਵੀਆ ਜੀ ਨੂੰ ਬਿਲਕੁਲ ਸਪਸ਼ਟ ਤੌਰ ਤੇ ਕਿਹਾ ਹੈ ਕਿ ਜੀ ਆਹ ਪਲੀਜ਼ ਜਿਹੜੀਆਂ ਰੈਗੂਲੇਟਰੀ ਬਾਡੀ ਬਣਾਈ ਜਾਵੇ, ਜਿਹੜੀ ਹੈਗੀਆਂ ਆਲਰੇਡੀ ਹੈਗੀਆਂ, ਪਰ ਉਹਨਾਂ ਨੂੰ ਐਕਟੀਵੇਟ ਕੀਤਾ ਜਾਵੇ ਤਾਂ ਜੋ ਜਿਹੜੀਆਂ ਆਹ, ਅਹ, ਕੀ ਨਾਮ ਮੈਡੀਸਿਨਸ ਦੇ ਵਿੱਚ ਜਿਹੜਾ ਇੰਨਾ ਡਿਫਰੈਂਸ ਹੈ, ਆਹ ਡਿਫਰੈਂਸ ਮਿਨੀਮਾਈਜ਼ ਕੀਤਾ ਜਾਵੇ। ਕੋਈ ਪੰਜ ਦਸ ਪਰਸੈਂਟ ਦਾ, ਪੰਦਰਾਂ ਪਰਸੈਂਟ ਦਾ, that is okay, ਪਰ ਜਿਹੜੇ ਆਹ ਡਿਫਰੈਂਸਸ ਆ, ਗ੍ਰੋਸ ਡਿਫਰੈਂਸਸ ਹੈ, ਆ ਰੀਅਲੀ ਸਾਨੂੰ ਡੀਫੇਮ ਕਰਦੇ ਆ ਡਾਕਟਰਸ ਨੂੰ। ਲੇਕਿਨ ਐਕਚੁਅਲੀ ਪੈਸੇ ਜਾਂਦੇ ਆ ਕੰਪਨੀ, ਫਰੈਂਚਾਈਜੀ ਤੇ, ਮਤਲਬ ਤੁ- ਤੁਸੀਂ ਸਭ ਸਾਰਾ ਸਮਝਦੇ ਹੋ ਬਿਜ਼ਨਸ ਦਾ ਕੀ ਤਰੀਕਾ ਹੁੰਦਾ।
ਡਾਕਟਰ ਸਾਹਿਬ, ਇਸ ਤੋਂ ਬਾਅਦ ਤੁਸੀਂ ਕਿਹੜੀ ਅ, ਸਰਕਾਰ ਦੇ ਪ੍ਰਤੀਨਿਧੀਆਂ ਨੂੰ ਮਿਲੋਗੇ?
ਦੱਸ ਦਿਓ ਵੀ ਡਾਕਟਰ ਸਾਹਿਬ, ਤੁਹਾਨੂੰ ਜ਼ਿਆਦਾ ਪਤਾ
ਹਾਂਜੀ।
ਤੁਹਾਡਾ ਆਈਐਮਏ ਦਾ ਕੀ ਵਿਚਾਰ ਹੈ ਤੇ ਤੁਹਾਡੀ ਕੀ ਅਪੀਲ ਹੋਏਗੀ ਤੇ ਤੁਹਾਨੂੰ ਕੀ ਕਿਸ ਗੱਲ ਦਾ ਡਰ ਹੈ, ਜਿਹੜਾ ਤੁਸੀਂ ਕਹਿੰਦੇ ਵੀ ਰੁਕਾਵਟ ਬਣ ਰਿਹਾ, ਪੰਜਾਬ ਦੇ ਹਾਲਾਤ ਖਰਾਬ ਹੈ, ਉਸ ਰਿਗਾਰਡਿੰਗ ਤੁਸੀਂ ਕਿਹਨੂੰ ਮਿਲਣਾ ਚਾਹੋਗੇ? ਤੁਸੀਂ ਗੱਲ ਤਾਂ ਕੀਤੀ ਹੋਣੀ ਹੈ, ਉਹ ਵੀ ਸਾਨੂੰ ਦੱਸੋ ਕਿ ਮਿਲੇ ਹੋ ਤੁਸੀਂ?
ਅਸੀਂ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਸਾਡੇ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੂੰ ਮਿਲਾਂਗੇ ਤੇ ਸਾਡੀ ਗੱਲ ਸਾਰੀ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਉਹਨਾਂ ਨੂੰ ਅਸੀਂ ਐਂ ਦੱਸਾਂਗੇ। ਅਸੀਂ ਸਵੇਰੇ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਅੱਜ ਬਿਜ਼ੀ ਸੀਗੇ ਤਾਂ ਅਸੀਂ ਉਹਨਾਂ ਨੂੰ ਨਹੀਂ ਮਿਲ ਸਕੇ। ਸਾਡਾ ਸਾਡੀ ਇੱਛਾ ਸੀ ਕਿ ਪ੍ਰੈਸ ਕਾਨਫਰੰਸ ਤੋਂ ਅ, ਆਉਣ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਇੱਕ ਵਾਰੀ ਅ, ਰਾਬਤਾ ਕਾਇਮ ਕਰ ਲਈਏ, ਪਰ ਉਹ ਅੱਜ ਬਿਜ਼ੀ ਸੀਗੇ ਤਾਂ ਅਸੀਂ ਉਹਨਾਂ ਨੂੰ ਨਹੀਂ ਮਿਲ ਪਾਏ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਈਐਮਏ ਇਸ ਤਰ੍ਹਾਂ ਤੁਹਾਡਾ ਸਾਰੇ ਇਕੱਠੇ ਹੈਗੇ, ਜੇ ਹੁਣ ਅੱਗੇ ਤੋਂ ਕੋਈ ਡਾਕਟਰ ਦੇ ਖਿਲਾਫ ਕੋਈ ਕੁਝ ਹੁੰਦਾ ਹੈ, ਨਾਲ ਦਾ ਤੁਸੀਂ ਧਰਨਾ ਭਰੋਸਾ ਲਾਓਗੇ?
ਅਗਰ ਜ਼ਰੂਰਤ ਪਈ, ਅਗਰ ਸਾਨੂੰ ਇਸ ਕੇਸ ਤੇ ਇਸ ਕੇਸ ਤੇ ਇਨਸਾਫ ਨਹੀਂ ਮਿਲਿਆ, ਜੇ ਸਾਡੀ ਕੰਪਲੇਂਟ ਲੌਜ ਨਹੀਂ ਹੁੰਦੀ, ਜੇ ਜਿਹੜੇ ਇਹਦੀ ਪ੍ਰੋਪਰ ਇਨਕੁਆਇਰੀ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤੇ ਫਿਰ ਧਰਨਾ ਲਾਣਾ ਪਿਆ ਤਾਂ ਫਿਰ ਲਾਵਾਂਗੇ।
ਡਾਕਟਰ ਸਾਹਿਬ, ਇਸੇ ਨਾਲ ਜੁੜਿਆ ਸਵਾਲ ਹੈ, ਕੀ ਤੁਸੀਂ ਨਿੱਜੀ ਤੌਰ ਤੇ ਇਹ ਮੰਨਦੇ ਹੋ ਵੀ ਪ੍ਰਾਈਵੇਟ ਹਸਪਤਾਲਾਂ 'ਚ ਮਰੀਜ਼ਾਂ ਨਾਲ ਧੱਕੇਸ਼ਾਹੀ ਹੁੰਦੀ ਹੈ?
ਪ੍ਰਾਈਵੇਟ ਹਸਪੀਟਲਾਂ
ਚਾਹੇ ਉਹ ਮੈਡੀਕਲ ਟੈਸਟ ਨੇ, ਚਾਹੇ ਅੰਦਰੋਂ ਦਵਾਈ ਹੈ, ਚਾਹੇ ਆਈਸੀਯੂ ਸੈਂਟਰ ਹੈ, ਚਾਹੇ ਫੀਸ।
ਤੁਸੀਂ ਧੱਕੇਸ਼ਾਹੀ ਕਿਹਨੂੰ ਕਹਿੰਦੇ ਹੋ?
ਜਿਵੇਂ ਮੰਨ ਲਓ ਪੰਜ ਦਸ ਹਸਪਤਾਲ ਹੈ, ਕਿਸੇ ਦਾ ਆਈਸੀਯੂ ਪੈਂਤੀ ਸੌ ਦਾ, ਕਿਸੇ ਚ ਪੰਜ ਹਜ਼ਾਰ ਦਾ, ਕਿਸੇ
ਮੈਂ ਉਸ ਚੀਜ਼ ਦਾ ਜਵਾਬ ਪਹਿਲਾਂ ਹੀ ਜੂਤੇ ਵਾਲਾ ਐਗਜ਼ਾਮਪਲ ਦੇ ਕੇ ਦੇ ਚੁੱਕਿਆ। ਮੈਂ ਉਹਦਾ ਐਗਜ਼ਾਮਪਲ ਜੂਤੇ ਵਾਲੇ ਐਗਜ਼ਾਮਪਲ ਨਾਲੇ ਸਰ ਹੈਗਾ ਨਹੀਂ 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 ਇਨਸਾਨ ਇਨਸਾਨ ਦੀ ਜ਼ਿੰਦਗੀ ਕਿਹੜੀ ਚੀਜ਼ ਨਾਲ ਨਹੀਂ ਜੁੜੀ?
ਨਾਲ ਤੁਸੀਂ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਐਂ ਜੋੜ ਰਹੇ ਹੋ, ਸਭ ਤੋਂ ਬਾਹਰ ਹੈ।
ਬਿਜਲੀ ਨਾਲ ਇਨਸਾਨ ਨਹੀਂ, ਨਹੀਂ, ਮਤਲਬ-
ਨੂੰ ਐ ਕਹਿੰਦੇ ਨੇ ਵੀ ਆਹ ਕੰਪਨੀ ਨਹੀਂ, ਦੂਜੀ ਕੰਪਨੀ ਦਾ ਸਾਲਟ ਹੋਰ ਉਹਦੀ ਕਹਿੰਦੇ ਨਾ ਸੇਮ ਲਿਆ।
ਤਾਂ ਕੋਈ ਫਰਕ ਹੁੰਦਾ ਹੋਊਗਾ ਤਾਂ ਹੀ ਮੰਗਾਉਂਦੇ ਹੋਣਗੇ ਨਾ ਜੀ।
ਠੀਕ ਹੈ।
ਕੋਈ ਫਰਕ ਹੁੰਦਾ ਹੋਊਗਾ ਤਾਂ ਹੀ ਮੰਗਾਉਂਦੇ ਹੋਣਗੇ।
ਆਯੁਸ਼ਮਾਨ ਦੇ ਤਹਿਤ ਇਲਾਜ ਚੱਲਦਾ, ਉਹਨਾਂ ਚਿਰ ਸਭ ਕੁਝ ਗੁੱਡ ਚੱਲਦਾ ਰਹਿੰਦਾ। ਜਦੋਂ ਆਯੁਸ਼ਮਾਨ ਤੋਂ ਕੈਸ਼ ਨਹੀਂ ਮਿਲਦਾ, ਉਸ ਤੋਂ ਬਾਅਦ ਕਲੇਸ਼ ਹੁੰਦਾ ਹੈ, ਇਹ ਵੀ ਕੋਈ ਕਾਰਨ ਹੈਗਾ?
ਇਹਦਾ ਆਹੀ ਆਹੀ ਕਾਊਂਟਰ ਕੁਐਸਚਨ ਮੈਂ ਤੁਹਾਡੇ ਜ਼ਰੀਏ ਸਮਾਜ ਨੂੰ ਕਰਨਾ ਚਾਹਨਾ ਕਿ ਜਦੋਂ ਤੱਕ ਤਾਂ ਫ੍ਰੀ ਇਲਾਜ ਹੋਈ ਜਾਂਦਾ ਹੈ, ਉਦੋਂ ਤੱਕ ਤਾਂ ਅਸੀਂ ਰਾਜੀ ਹਾਂ। ਜਦੋਂ ਜੇਬ ਚੋਂ ਪੈਸੇ ਦੇਣੇ ਪੈਂਦੇ, ਉਦੋਂ ਡਾਕਟਰ ਚੋਰ ਹੈ। ਆਹੀ ਆਹ ਮੇਰਾ ਕਾਊਂਟਰ ਕੁਐਸਚਨ ਹੈ।
ਇਲਜ਼ਾਮ ਲੱਗਦੇ
ਆਹ ਕਾਊਂਟਰ ਕੁਐਸਚਨ ਮੇਰਾ ਟੂ the society ਹੈ।
ਇਹ ਤਾਂ ਦੂਜੇ ਵੀ ਹੈ ਜਿਨ੍ਹਾਂ ਦਾ ਆਯੁਸ਼ਮਾਨ ਨਾਲ ਹੁੰਦਾ ਹੀ ਨਹੀਂ, ਉਹ ਵਿਚਾਰੇ ਕੋਲੋਂ ਹੀ ਲਾਉਂਦੇ ਆ।
ਹੈਂ?
ਜਿਹਦੇ ਕੋਲੇ ਆਯੁਸ਼ਮਾਨ ਹੈ ਹੀ ਨਹੀਂ, ਜਾਂ ਕਈ ਇਲਾਜ ਇਹੋ ਜਿਹੇ ਆ ਜਿਹੜੇ ਆਯੁਸ਼ਮਾਨ ਚ ਕਰਦੇ ਹੀ ਨਹੀਂ ਤੁਸੀਂ।
ਨਹੀਂ, ਅਸੀਂ ਤਾਂ ਕਰਨ ਨੂੰ ਤਿਆਰ ਆ ਭਾਜੀ। ਇੱਥੇ ਮੈਂ ਇੱਥੇ ਮੈਂ ਨਹੀਂ ਨਹੀਂ ਇੱਥੇ ਇੱਥੇ ਚਲੋ ਤੁ- ਤੁਸੀਂ ਕੁਐਸਚਨ ਪੁੱਛਿਆ, ਹਾਂ, ਅਸੀਂ ਕਰਨ ਨੂੰ ਤਿਆਰ ਹਾਂ, ਅਸੀਂ ਕਰਨ ਨੂੰ ਤਿਆਰ ਹਾਂ, ਪਰ
ਇੱਕ ਇੱਕ ਥੋੜੀ ਤੁਸੀਂ ਪਿਛਲੇ ਮਤਲਬ ਜਿੰਨੇ ਟਾਈਮ ਤੋਂ ਚੱਲ ਰਹੀ ਹੈ ਉਹ ਤੁਸੀਂ ਨਾ ਸਾਨੂੰ ਕੈਦੀ ਬਣਾਈ ਬੈਠੇ ਹੋ।
ਜਨਵਰੀ
ਨਹੀਂ, ਕੈਦੀ ਨਹੀਂ, ਆਪਾਂ ਸਵਾਲ ਜਵਾਬ ਕਰ ਤੋਂ ਤੁਸੀਂ ਫਿਰ ਨਾ ਸਾਡੇ ਤੁਸੀਂ
ਡਾਕਟਰ ਸਾਹਿਬ, ਇਹ ਗੱਲ ਗਲਤ ਕਹਿ ਰਹੇ ਹੋ। ਡਾਕਟਰ ਸਾਹਿਬ, ਇਹ ਗਲਤ ਗੱਲ ਹੈ। ਅਸੀਂ ਕੈਦੀ ਬਣਾਈ।
ਨਹੀਂ sir, sir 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 I apologise, I apologise, okay, I apologise. Deepak ji ਬੈਠੋ। ਆਈ ਅਪੋਲੋਜਾਈਜ਼ ਯਾਰ।
ਕੌਣ ਹੈ ਕੈਦੀ ਬਣਾਇਆ?
ਅਸੀਂ ਐਪੋਲੋਜਾਈਜ਼ ਕਰ
ਉਹ ਨਹੀਂ, ਨਹੀਂ। ਦੇਖੋ,
ਉਹਨਾਂ ਨੂੰ ਤਾਂ ਕਿਹਾ ਨਹੀਂ।
ਅਸੀਂ ਮਾਫੀ ਮੰਗਦੇ ਹਾਂ ਜੀ ਵੀਰ ਜੀ।
ਆਈ ਅਪੋਲੋਜਾਈਜ਼ ਭਾਜੀ।
ਜਿਨ੍ਹਾਂ ਨੇ ਕੈਦੀ ਬਣਾਇਆ ਸੀ, ਉਹਨਾਂ ਨੂੰ ਤੁਸੀਂ ਪੈਸੇ ਦੇ।
ਉਹ ਨਹੀਂ ਨਹੀਂ, ਅਸੀਂ ਮਾਫੀ ਮੰਗਦੇ ਹਾਂ।
ਆਹੀ
ਡਾਕਟਰ ਸਾਹਿਬ, ਕੈਦੀਆਂ
ਚਲੋ, ਅਸੀਂ ਬੁਲਾਈ ਤੇ ਆਏ ਆ।
ਡਾਕਟਰ ਸਾਹਿਬ, ਕੈਦੀਆਂ ਦਾ ਕੰਮ ਹੀ ਹੈ ਪੰਦਰਾਂ ਦਿਨਾਂ ਬਾਅਦ ਪ੍ਰੈਸ ਕਾਨਫਰੰਸ ਕਰਨਾ, ਜਾਂ ਤਾਂ ਉਸੇ ਟਾਈਮ ਕਰ ਲੈਂਦੇ ਆਪਾਂ।
ਨਹੀਂ ਨਹੀਂ, ਪੰਦਰਾਂ ਦਿਨ ਨਹੀਂ, ਪੰਦਰਾਂ ਦਿਨ ਨਹੀਂ ਹੋਏ ਭਾਜੀ।
ਕਿੰਨੇ ਦਿਨ ਹੋ ਗਏ ਸਰ?
ਤੇਈ ਤਰੀਕ ਤੇ ਅੱਜ ਉਨੱਤੀ ਤਰੀਕ ਹੈ।
ਕਿੰਨੇ ਹੋ ਗਏ?
ਦੋ ਸਰ, ਐਵੀਡੈਂਸ ਵੀ ਲੈਣੇ ਸੀ ਨਾ।
ਐਵੀਡੈਂਸਸ ਇਕੱਠੇ ਕਰਨੇ ਸੀ?
ਐਵੀਡੈਂਸ ਵੀ ਹੋਣੇ ਚਾਹੀਦੇ।
ਕੋਈ ਇਨਕੁਆਇਰੀ ਕਮੇਟੀ ਦੀ?
ਨਹੀਂ ਨਹੀਂ ਸਰ, ਡਾਕੂਮੈਂਟ ਇਕੱਠੇ ਕੀਤੇ ਨਾ, ਐਵੀਡੈਂਸ ਐਡ ਹੋਇਆ ਸਾਡੇ ਕੋਲ। ਉਹ ਐਵੀਡੈਂਸ ਸਾਡੇ ਲਈ ਜ਼ਰੂਰੀ ਸੀ ਤੁਹਾਡੇ ਕੋਲ ਬੈਠਣ ਲਈ।
ਇਨਕੁਆਇਰੀ ਕਮੇਟੀ ਦੀ ਰਿਪੋਰਟ ਵੀ ਚਾਹੀਦੀ ਸੀ ਸਾਨੂੰ, ਉਹ ਪਰਸੋਂ ਰਾਤ ਨੂੰ ਮਿਲੀ ਹੈ ਸਾਨੂੰ।
ਤੁਸੀਂ ਕਿਸੇ ਦਾ ਨਾਮ ਤਾਂ ਨਹੀਂ ਲਿਆ, ਸੰਸਥਾਵਾਂ ਦੇ ਨਾਲ ਲੈ ਸਕਦੇ ਹੋ।
ਨਹੀਂ ਨਹੀਂ, ਕੋਈ ਅਸੀਂ ਦੇਖੋ, ਉਹ ਚੀਜ਼ਾਂ ਡਾਕਟਰ ਅਨੁਜ ਦਾ ਇੱਕ ਇੱਕ ਟੂ ਇੱਕ ਇਹਨਾਂ ਦਾ ਕੰਮ ਹੋਇਆ। ਸਾਰੀਆਂ ਚੀਜ਼ਾਂ ਫੇਸਬੁੱਕ ਤੇ ਹੈਗੀਆਂ, ਕਿਹੜੇ ਬੰਦੇ ਨੇ ਕੀ ਕਿਹਾ ਸਾਡੇ ਤੋਂ ਵੱਧ ਤੁਹਾਨੂੰ ਪਤਾ ਹੈ।
ਤੁਹਾਡੇ ਕੋਲ ਅਵੇਲੇਬਲ ਹੈ ਸਰ।
ਅਗੇਂਸਟ ਨਹੀਂ ਆਇਆ ਜੀ?
ਨਹੀਂ, ਮੇਰੇ ਕੋਲ ਮੇਰੀ ਮੇਰੀ ਨੌਲੇਜ ਨਹੀਂ।
ਨਾਲ ਤੁਸੀਂ ਹੈ ਨਹੀਂ? ਜੋ ਉਹ ਤੁਹਾਡੇ ਨਾਲ ਹੈ ਨਹੀਂ?
ਨਹੀਂ, ਮੇਰੀ ਨੌਲੇਜ 'ਚ ਅਹ, ਮਤਲਬ ਆਫੀਸ਼ੀਅਲੀ ਕੋਈ ਮੇਰੀ ਨੌਲੇਜ 'ਚ ਨਹੀਂ।
ਮੈਂਬਰ ਤੁਹਾਡੇ ਹੈਗੇ ਨਾ?
ਮੈਂਬਰ ਤਾਂ ਹੈਗੇ।
ਤੇ ਗੱਲਬਾਤ ਕੋਈ ਨਹੀਂ ਹੋਈ ਵੀ?
ਨਾ, ਹਜੇ ਤੱਕ ਉਹਨਾਂ ਦੇ ਪਾਸੋਂ ਕੋਈ ਨਾ ਮੈਨੂੰ ਦੱਸਿਆ ਗਿਆ, ਨਾ ਕੋਈ
ਡਾਕਟਰ ਸਾਹਿਬ, ਜਿਹੜੀ ਤੁਸੀਂ ਕੰਪਲੇਂਟ ਦਿੱਤੀ ਹੈ, ਕੋਈ ਉਹਦਾ ਹੈਗਾ ਵੀ ਇੰਨੇ ਕੁ ਸਮੇਂ 'ਚ ਉਹ ਕਰ ਦੇਣਗੇ ਤਾਂ ਅਸੀਂ ਅਗਲਾ ਸਟੈਪ ਲਵਾਂਗੇ? ਕੋਈ ਤੁਹਾਨੂੰ ਐ ਹੈਗਾ ਵੀ ਐਸਾ ਨਹੀਂ ਵੀ ਲੰਮਾ ਹੋ ਸਕਦਾ, ਦੋ ਸਾਲ ਅਸੀਂ ਉਹੀ ਚਾਹ ਕੁਝ ਕੁਝ ਤੁਸੀਂ ਤੁਸੀਂ ਆਪਦੇ ਬੰਨਿਓ ਕੋਈ ਸੋਚ ਰਹੇ ਹੋ ਵੀ ਇੰਨੇ ਕੁ ਦਿਨ ਸਾਡਾ
ਬਿਲਕੁਲ ਆ। ਨਹੀਂ, ਆ ਆ- ਆਹੀ ਗੱਲ ਆਹੀ ਗੱਲ ਮੈਂ ਤੁਹਾਡੇ ਜਰੀਏ ਕਹਿਣਾ ਚਾਹਨਾ ਤੇ ਐਕਚੁਅਲੀ ਤੁਹਾਡੇ ਜਰੀਏ ਪੁੱਛਣਾ ਵੀ ਚਾਹਨਾ ਪ੍ਰਸ਼ਾਸਨ ਤੋਂ ਕਿ ਇਸ ਚੀਜ਼ ਦਾ ਨਿਚੋੜ ਤੁਸੀਂ ਕਦੋਂ ਤੱਕ ਕੱਢ ਕੇ ਤੇ ਕਦੋਂ ਐਫ I R lodge ਕਰਕੇ ਬੰਦੇ ਅਰੈਸਟ ਕਰੋਗੇ? ਸਾਨੂੰ ਇੱਕ ਅੱਧੇ ਦਿਨ 'ਚ ਦੱਸੋ, ਸੋ that doctors ਬਿਨਾਂ ਕਿ ਨਾਮ ਦਬਾਅ ਦੇ, ਬਿਨਾਂ ਕਿਸੇ ਡਰ ਦੇ ਮੈਂ ਟ੍ਰੀਟਮੈਂਟ ਮਰੀਜ਼ਾਂ ਦਾ ਕਰ ਸਕਣ।